ਬੋਲੇ ਸੋ ਨਿਹਾਲ।
ਵਾਈਟ ਹੈ।
ਬੰਦ ਕਰ।
ਵੀ ਦੇਖੋ ਤੇ ਬਾਬਾ ਜੀ ਉਹਨਾਂ ਨਾਲ ਵੀ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਧਰ ਆ ਜਾਓ ਨਾ।
ਆ ਜਾ, ਆ ਜਾ, ਇੱਧਰ ਆ ਜਾ, ਤੇਰਾ ਨਵਾਂ ਦੋਸਤ ਆ ਗਿਆ ਯਾਰ। ਇਹ ਗੱਲ ਤੁਸੀਂ ਵੀ ਖਿਚਾ ਲਓ।
ਤੁਸੀਂ ਜਾ।
ਚੱਪ।
ਆ ਜਾ ਪੁੱਤ।
ਵੀਡੀਓ ਬਣਾਉਂਦਾ ਮੈਂ, ਫੋਟੋ ਖਿੱਚਣੀ ਆ।
ਕੱਟ ਕੇ ਖਿੱਚ ਦੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਹਰਮਨ ਪਿਆਰਾ ਰਾਜਾ ਚੋਲੇ ਵਾਲਾ। ਰਾਜਾ ਚੋਲੇ ਵਾਲੇ ਨੂੰ ਇਨਫੈਕਸ਼ਨ ਹੋ ਗਈ। ਕਿੱਦਾਂ, ਠੀਕ ਆ ਨਾ?
ਹਾਂਜੀ, ਠੀਕ ਭਲਵਾਨ ਜੀ।
ਇਨਫੈਕਸ਼ਨ ਕਾਹਦੇ ਨਾਲ ਹੋ ਗਈ? ਤੂੰ ਕੀ ਖਾਂਦਾ ਪੀਂਦਾ?
ਕੁਛ ਵੀ ਨਹੀਂ ਖਾਧਾ ਭਲਵਾਨ ਜੀ, ਉਦਾਂ ਮੌਸਮ ਬਦਲਣ ਦੇ ਨਾਲ ਹੀ ਹੋਆ ਗਈ।
ਹੈਂ? ਕੀ ਖਾਦਾ ਪੀਤਾ ਜੀ?
ਕੁਛ ਬਾਹਰ ਦਾ ਤੇ ਕੁਛ ਨਹੀਂ ਖਾਧਾ ਹੈ, ਉਦਾਂ ਹੀ ਹੋ ਗਈ।
ਉਹ ਕੈਂਚੀ ਮੁੰਡਿਆ ਤੁਹਾਡੇ ਤੋਂ ਆ।
ਹੈ ਭਲਵਾਨ ਜੀ, ਜਰਸੀ ਕਿੱਥੋਂ ਲੈ ਕੇ ਆਏ ਇਹ ਜਿਹੜੀ ਜਰਸੀ?
ਯਾਰ ਲੁਧਿਆਣੇ, ਉਹ ਜਲੰਧਰੋਂ।
ਹਾਂਜੀ।
ਆਪਣੇ ਜਲੰਧਰ ਆ ਮੁੰਡੇ ਆਪਣੀ ਨਾਲ ਐਡ ਆ ਇੰਸਟਾਗ੍ਰਾਮ ਤੇ।
ਹਾਂਜੀ।
ਉਹਨਾਂ ਨੇ ਕੀਤੀਆਂ ਸਪਾਂਸਰ ਆਪਾਂ ਨੂੰ।
ਬੜੀਆਂ ਵਧੀਆ ਹੈ।
ਤੇ ਬੜੀ ਬਾਬੇ ਦੀ ਮਿਹਰ ਹੈ ਯਾਰ।
ਹਾਂਜੀ।
ਇੱਕ ਨੇ ਆਪਾਂ ਨੂੰ ਗਿਰੀਆਂ ਵਾਸਤੇ ਪੈਸੇ ਭੇਜੇ ਪੱਚੀ ਹਜ਼ਾਰ ਰੁਪਈਆ।
ਅੱਛਾ ਭਲਵਾਨ ਜੀ।
ਆਪਣੀ ਨਾ ਗਿਰੀਆਂ ਵੀ ਲੱਗਦੀਆਂ ਤੇ ਗਿਰੀਆਂ ਦੇ ਵਿੱਚ ਸਮਾਨ ਪਾਉਣ ਨੂੰ ਜ਼ਿਆਦਾ ਲੱਗਦਾ।
ਹਾਂਜੀ।
ਫੁੱਲ ਫਲ ਦੂਜੇ ਮਗਜ ਮੁਗਜ ਦੂਜਾ ਤੀਜਾ ਹੋ ਗਿਆ। ਤੇ ਗਿਰੀਆਂ ਹੈਗੀਆਂ ਆਪਣੇ ਤੋਂ। ਤੇ ਪੱਬੇ ਉਹਨਾਂ ਨੂੰ ਮੈਂ ਕਿਹਾ ਵੀ ਦੂਜਾ ਮਰਾ ਸਮਾਨ ਜਿਹੜਾ ਵਿੱਚ ਇਹੋ ਦਿਨੇ ਇਹੋ ਰਗੜਾ ਪੀਂਦੇ ਆ ਨਾ।
ਹਾਂਜੀ। ਹਾਂਜੀ।
ਤੇ ਮੈਂ ਕਿਹਾ ਵੀ ਦੂਜਾ ਮਰਾ ਜਿਹੜੀ ਚੀਜ਼ ਚਾਹੀਦੀ ਲੈ ਆਓ। ਉਹ ਮੈਨੂੰ ਜ਼ਿਆਦਾ ਇਹਨੇ ਪੱਬੇ ਦੇ ਹੀ ਪਵਾਏ ਕਿਸੇ ਤੋਂ ਪੈਸੇ। ਉਹ ਫਿਰ ਹੁਣ ਤੈਨੂੰ ਪਤਾ ਵੀ ਗਿਰੀਆਂ ਵੀ ਕਿਲੋ ਲੱਗ ਜਾਂਦੀਆਂ ਰੋਜ਼ ਦੀਆਂ, ਕਿਲੋ ਕਿਲੋ ਤੋਂ ਵੱਧ ਹੀ ਲੱਗ ਜਾਂਦੀਆਂ।
ਅੱਛਾ। ਹਾਂਜੀ।
ਜੇ ਸ਼ਾਮਾਂ ਨੂੰ ਲਾਉਣ ਫਿਰ ਤੇ ਦੋ ਕਿਲੋ ਲੱਗ ਜਾਂਦੀਆਂ, ਤੇ ਜੇ ਮੰਨ ਕੇ ਚੱਲ ਕਿ ਇੱਕ ਟਾਈਮ ਲਾਉਣ ਤੇ ਫਿਰ ਦੋ ਕਿਲੋ ਕਿਲੋ ਲੱਗ ਜਾਂਦੀਆਂ। ਤੇ ਜਿੱਦਣ ਮੈਚ ਹੁੰਦਾ ਉਦਣ ਜ਼ਿਆਦੀਆਂ ਲੱਗ ਜਾਂਦੀਆਂ, ਉਦਣ ਦੋ ਵਾਰਾਂ ਰਗੜਾ ਲਾਉਣਾ ਪੈਂਦਾ।
ਹਾਂਜੀ।
ਤੇ ਚਲੋ ਇਹ ਨਹੀਂ ਨਾ ਰੌਣਕ ਮੇਲਾ ਜਿਹਾ ਬਣਿਆ, ਬਾਕੀ ਭੈਣ ਭਰਾ ਬੜੀ ਸਪੋਰਟ ਕਰਨ ਦਾ
ਹਾਂਜੀ। ਇਹ ਕਿੱਟਾਂ ਬਹੁਤ ਵਧੀਆ ਭਲਵਾਨ ਜੀ ਲੱਗੀਆਂ, ਕਿੱਟਾਂ ਬਹੁਤ ਵਧੀਆ।
ਹਨਾ। ਕਿੱਟ ਲੈ ਕੇ ਆਏ ਨਹੀਂ ਅੱਜ, ਦੇਣੀਆਂ ਸੀ ਆਪਾਂ ਟੀਮ ਨੂੰ।
ਲੈਂਦੀਆਂ ਹੋਣੀਆਂ ਸ਼ਾਇਦ ਪਿੱਛੇ ਨਹੀਂ ਲੈਂਦੀਆਂ।
ਨਹੀਂ ਚੇਤਾ ਭੁੱਲ ਗਏ ਮੈਨੂੰ ਯਾਦ, ਲਿਆਂਤੀਆਂ ਨਹੀਂ ਆ, ਨਹੀਂ ਲਿਆਂਤੀਆਂ।
ਅੱਛਾ।
ਉਹ ਘਰੇ ਆ ਗਏ ਆਪਾਂ ਨੂੰ ਮਿਲਣ, ਕੋਈ ਸਰਦਾਰ ਆਇਆ ਸੀ, ਉਹ ਆਇਆ ਸੀ ਯਾਰ ਸਿੰਨੀ ਗੁੱਲੀ, ਸਿੱਧੀ ਗੁਰੀ ਹਨਾ, ਉੱਥੋਂ ਆਇਆ ਗੋਲਟੀ ਸਿੰਘ ਖਾਲਸਾ, ਤੇ ਬੜਾ ਮਾਣ ਸਤਿਕਾਰ ਕੀਤਾ।
ਹਾਂਜੀ। ਸਿਲੀਗੁੜੀ। ਹਾਂਜੀ।
ਬੱਚੇ ਲੈ ਕੇ ਆਇਆ ਨਾਲ ਆਪਦੇ, ਵਾਈਫ ਬੱਚੇ ਆਪ ਆਇਆ, ਪੱਚੀ ਸੌ ਕਿਲੋਮੀਟਰ ਦੂਰ ਹੀ।
ਹਾਂਜੀ। ਬੱਲੇ ਬੱਲੇ।
ਤੇ ਵੇਲਾ ਪੱਚੀ ਸੌ ਕਿਲੋਮੀਟਰ ਆਪਾਂ ਨੂੰ ਮਿਲਣ ਆਇਆ ਇੱਥੇ ਚੇਚਾ ਸਪੈਸ਼ਲ। ਕਿੱਡੀ ਮਾਣ ਵਾਲੀ ਗੱਲ ਹੈ ਨਾ, ਹਨਾ।
ਹਾਂਜੀ, ਪਿਆਰ ਹੀ ਆ ਭਲਵਾਨ ਜੀ ਅਸੀਂ ਲੋਕਾਂ ਦਾ।
ਪਿਆਰ ਪਿਆਰ ਪਿਆਰ।
ਹਾਂਜੀ।
ਕਈ ਵਾਰ ਨਾ ਆਪਾਂ ਚੀਜ਼ਾਂ ਨਾ, ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਪੈਸੇ ਨਾਲ ਵੀ ਨਹੀਂ ਖਰੀਦ ਸਕਦੇ ਆਪਾਂ।
ਹਾਂਜੀ।
ਵੇਲਾ ਕਿੰਨਾ ਪਿਆਰ ਸਤਿਕਾਰ ਲੋਕੀ ਕਰਦੇ ਆ ਨਾ, ਉਹ ਚੀਜ਼ ਮੈਂ ਕਹਿੰਦਾ ਵੀ ਕੱਲ ਮੈਨੂੰ ਫੋਨ ਆਉਂਦਾ, ਪਰ ਪਰਸੋਂ ਆਉਂਦਾ ਬਾਹਰੋਂ ਹੀ ਕਿਤੇ, ਕਹਿੰਦਾ ਭਲਵਾਨਾ ਵੀ ਉਹੀ ਗੱਲ ਸੁਭਾਅ ਵਾਲੀ, ਕਹਿੰਦਾ ਗੁਰੂਆ ਵੀ ਤੇਰਾ ਸੁਭਾਅ ਵੀ ਬਾਹਲਾ ਵਧੀਆ ਲੱਗਦਾ ਸਾਨੂੰ ਏਦਾਂ ਵੀ ਬਲੋਕਾਂ ਦੇ ਵਿੱਚ ਵੀ ਅਸੀਂ ਤੇ ਮੈਚਾਂ ਵਾਲਾ ਤੈਨੂੰ ਵੇਂਹਦੇ ਹੁੰਦੇ ਸੀ, ਤੇ ਪਰ ਆਹ ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ ਵੀ ਤੇਰੇ ਕਰਮਾਂ ਦੇ ਵਿੱਚ ਜੱਸ ਆ ਗਿਆ ਥੋੜਾ ਜਿਹਾ, ਵੀ ਜਿਸ ਤਰ੍ਹਾਂ ਲਾਲਾ ਚੀਜ਼ ਵੀ ਨਹੀਂ ਤੇ ਬੰਦੇ ਦਾ ਉਹ ਲੁਪਿਆ ਲੁਕਿਆ ਹੀ ਰਹਿੰਦਾ ਰੂਪ।
ਹਾਂਜੀ। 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 ਹਾਂਜੀ।
ਤੇ ਮੈਂ ਵਾਹਿਗੁਰੂ ਕਰਨ ਵਾਲਾ ਮਾਲਕ, ਬੰਦਾ ਤੇ ਕਈ ਕੁਝ ਸੋਚਦਾ ਪਰ ਜੋ ਮਾਲਕ ਕਰਦਾ ਚੰਗਾ ਹੀ ਕਰਦਾ ਹਨਾ।
ਤੂੰ ਬੜਾ ਤਿਆਰ ਹੋ ਕੇ ਆ, ਕੀ ਗੱਲ?
ਅਖੰਡ ਪਾਠ ਸਾਹਿਬ ਤੇ ਗਿਆ ਮੱਥਾ ਟੇਕਣ, ਉੱਥੋਂ ਆਇਆ ਸੀ ਫਿਰ ਲੇਟ ਹੋ ਜਾਣਾ ਦੂਰ ਦਾ ਕਰਕੇ, ਮੈਂ ਕਿਹਾ ਚੱਲ
ਅੱਛਾ। ਅੱਛਾ।
ਮੈਂ ਵੇਲੋ ਕਿੰਨਾ ਕੁਝ ਬ੍ਰਾਂਡਡ ਪਾਇਆ,
ਕਰਨੇ ਆ ਭਾਵੇਂ ਤਾਂ ਵੀ ਗੱਲਾਂ ਮਾਰਨਾ ਮੈਂ।
ਭਲਵਾਨ ਜੀ ਪਜਾਮਾ
ਤਾਂ ਦੀਆਂ ਗੱਲਾਂ ਨਹੀਂ, ਉਹ ਤਾਂ ਸ਼ੁਰੂ ਤੋਂ ਹੀ ਮੈਂ ਏਦਾਂ ਦਾ ਰਿਹਾ। ਆਹ ਚੀਜ਼
ਪੋਲੋ ਲੱਕੀ।
ਨਾ ਮੈਂ ਸ਼ੁਰੂ ਤੋਂ ਰਿਹਾ, ਮੇਰੇ ਤੋਂ ਜਦੋਂ ਹੁਣ ਕੱਖ ਵੀ ਨਹੀਂ ਨਾ ਹੁੰਦਾ, ਚਲੋ ਅੱਜ ਤੇ ਬਾਬੇ ਨੇ ਮਿਹਰ ਕੀਤੀ ਆ, ਇੰਨੇ ਜੋਗਾ ਹੋ ਗਿਆ, ਹਿਸਾਬ ਰਿਹਾ।
ਹਾਂਜੀ।
ਖਾਣਾ ਤੇ ਪਾਉਣਾ ਮੈਂ ਨਹੀਂ ਕਦੀ ਮਾੜੀ ਚੀਜ਼ ਪਾਈ, ਰੱਬ ਵੱਲੋਂ ਹੀ ਵੀ ਉਹ ਮਾਲਕ ਦੇਈ ਜਾਂਦਾ ਤੇ ਆਪਾਂ ਪਾਈ ਜਾਂਦੇ।
ਸਹੀ ਆ ਭਾਜੀ, ਸਹੀ ਆ ਭਾਜੀ, ਜੋ ਵਾਹਿਗੁਰੂ ਨੇ ਦਿੱਤਾ ਪਾਉਣਾ ਚਾਹੀਦੇ ਆ।
ਮੇਰੀ ਗੱਲ ਸੁਣੀ, ਮੇਰੇ ਘਰੇ ਨਾ, ਚਲੋ ਮੈਂ ਕੋਈ ਇਹ ਨਹੀਂ ਕਰਦਾ ਕਿ ਮੈਂ ਫੁਕਰੀ ਮਾਰ ਲੱਗਾ, ਜਿੱਦਾਂ ਮਰਜ਼ੀ ਹੈ ਨਾ, ਫੁਕਰਾ ਬੰਦਾ ਹੋਰ ਹੁੰਦਾ ਤੇ ਸ਼ੌਂਕੀ ਬੰਦਾ ਹੋਰ ਹੁੰਦਾ, ਆਪਾਂ ਨੂੰ ਸ਼ੌਂਕ ਆ।
ਹਾਂ ਹਾਂ, ਇਹ ਇੱਕ ਗੱਲ, ਹਾਂ ਸਹੀ ਗੱਲ ਭਾਜੀ।
ਮੇਰੇ ਘਰੇ ਬੂਟਾਂ ਦੇ ਜੋੜੇ ਮੇਰੇ ਹਿਸਾਬ ਨਾਲ ਸੱਤ ਅੱਠ ਹੋਣੇ ਆ, ਸੱਤ ਅੱਠ ਮੇਰੇ ਕੋਲ ਹੋਣੇ, ਜਿਹੜੇ ਮੈਂ ਨਹੀਂ ਪਾਉਂਦਾ ਗੁਰਦੇਵ ਤੋਂ ਸੱਤ ਅੱਠ ਗੁਰਦੇਵ ਤੋਂ ਹੋਣੇ।
ਤੇ ਕਈ ਵਾਰ ਉਹ ਮੈਂ ਪੁਰਾਣਾ ਸ- ਸਮਾਂ ਜਦੋਂ ਚੇਤੇ ਕਰਦਾ ਹੁੰਦਾ ਨਾ, ਮੈਂ ਕਹਿੰਦਾ ਹੁੰਦਾ ਵੀ ਉਦੋਂ ਇੱਕ ਨਹੀਂ ਹੁੰਦਾ, ਤੇ ਅੱਜ ਮਾਲਕ ਨੇ ਕਿਹੜੇ ਦਿਨ ਦਿਖਾਏ ਆ ਤੇ ਅੱਜ ਕਿੰਨਾ ਕੁਝ ਆ।
ਉਹ ਕਈ ਸਕੂਲ ਦੇ ਪਾ ਕੇ ਵਿਆਹ ਚੱਲ ਜਾਣਾ।
ਆਹੋ, ਕਈ ਵਾਰ ਮੇਰੇ ਸਕੂਲ ਦੇ ਨਾ, ਸਕੂਲ ਮੈਂ ਕਈ ਵਾਰ ਭਲਾ ਕਿੰਨਾ ਬੂਟਾਂ ਨਾਲ ਗਿਆ ਸੀ। ਪਹਿਲੋਂ ਪਹਿਲੋਂ ਬੂਟ ਆਉਂਦੇ ਹੁੰਦੇ ਫੋਮ ਵਾਲੇ, ਫੋਮ ਵਾਲੇ ਡੰਗਰਾਂ ਡੁੰਗਰਾਂ 'ਚ ਪਾਉਂਦੇ ਹੁੰਦੇ ਸੀ ਤੇ ਘਰ ਦੇ ਲਿਆ ਕੇ ਦਿੰਦੇ ਹੁੰਦੇ ਸੀ ਸਾਰਿਆਂ ਨੂੰ ਇਕੱਠਿਆਂ ਨੂੰ। ਅਸੀਂ ਤਿੰਨ ਭਰਾ, ਸਾਨੂੰ ਸਾਰਿਆਂ ਨੂੰ ਲਿਆ ਕੇ ਦਿੰਦੇ ਤੇ ਉਹ ਜੁੱਤੀ ਜਿਹੀ ਵਰਗੇ ਵੀ ਹੁੰਦੇ ਸੀ। ਕਈਆਂ ਨੂੰ ਮੇਰੀ ਚੀਜ਼ ਚ- ਯਾਦ ਆਊਗੀ। ਇੱਕ ਹੁੰਦੇ ਹੁੰਦੇ ਨਾ, ਇੱਕ ਸਿੱਧੇ ਜਿਹੇ ਆਉਂਦੇ ਹੁੰਦੇ ਤੇ ਇੱਕ ਜੁੱਤੀ ਜਿਹੀ ਵਰਗੇ ਆਉਂਦੇ ਹੁੰਦੇ ਸੀ।
ਹਜੇ ਵੀ ਹੁੰਦੇ, ਹਜੇ ਵੀ ਹਜੇ ਵੀ ਆਉਂਦੇ।
ਆਹੋ।
ਆਹੋ, ਉਹ ਮੈਂ ਪਾ ਕੇ ਸਕੂਲੇ ਜਾਂਦਾ ਰਿਹਾ ਸੀ।
ਉਹ ਬਣੇ ਬਣਾਤੇ ਹੁੰਦੇ ਸੀ ਸਾਰੇ ਪਲਾਸਟਿਕ।
ਕਈ ਸਕੂਲ ਵਾਲੇ ਬੂਟ ਵਿਆਹ ਪਾਏ ਜਾਂਦੇ ਆ।
ਤੇ ਇੱਕ ਵੇਖ, ਇੱਕ ਇੱਕ ਵੇਖ, ਉਦੋਂ ਨਾ ਅਹ ਦਸਾਂ ਕਿੱਲਿਆਂ ਦੇ ਨਾਲ ਲੀਡਰ ਲੀਡਰ ਸਪਰੇਅ ਹੁੰਦੀ ਨਾ, ਜਿਹੜੀ ਲੀਡਰ ਸਪਰੇਅ ਹੁੰਦੀ ਹੁੰਦੀ ਗੁੱਲੀ ਡੰਡੇ ਵਾਸਤੇ, ਉਹਨਾਂ ਦੇ ਨਾਲ ਜੈਕਟ ਮਿਲਦੀ ਹੁੰਦੀ। ਉਹ ਲੀਡਰ ਵਾਲੀ ਜੈਕਟ ਪਾ ਕੇ ਵੀ ਮੈਂ ਸਕੂਲੇ ਜਾਂਦਾ ਰਿਹਾ। ਲਾਲ ਰੰਗ ਦੀ ਹੁੰਦੀ ਸੀ ਉਹ।
ਉਹਦਾ ਭਲਵਾਨ ਜੀ ਟਾਈਮ ਹੀ ਹੋ ਰਿਹਾ ਹੁਣ ਅੱਜ ਹੁਣ ਅੱਜ ਕੱਲ ਤਾਂ ਵੇਖ ਲਓ।
ਹੈ ਟਾਈਮ ਵੇਲਾ। ਹਾਂ, ਵੇਖੀ ਤੇ ਆਪਾਂ ਜਦੋਂ ਛੋਟੇ ਹੁੰਦੇ ਪੜ੍ਹਦੇ ਹੁੰਦੇ ਹਾਂ, ਆਪਣੇ ਬੂਟਾਂ 'ਚੋਂ ਕਿੱਦਾਂ ਦੀ ਸਮੈਲ ਆਉਂਦੀ ਹੁੰਦੀ ਸੀ, ਆਉਂਦੀ ਹੁੰਦੀ ਨਾ ਸਾਰਿਆਂ ਦੇ।
ਹਾਂ, ਸਹੀ ਗੱਲ।
ਸਮਾਂ ਵੇਖ ਕਿੰਨਾ ਚੇਂਜ ਹੋਇਆ, ਆਉਂਦੀ ਸੀ ਕਿ ਨਹੀਂ ਆਉਂਦੀ?
ਆਉਂਦੀ।
ਹੁਣ ਆਪ- ਹੁਣ ਵੇਖੀ ਆਪਣੇ ਘਰੇ ਸਾਰਿਆਂ ਦੇ ਜਵਾਕ ਹੈਗੇ ਆ, ਤੁਸੀਂ ਦੱਸਿਓ ਵੀ ਹੁਣ ਕਿਸੇ ਦੇ ਜਵਾਕ 'ਚੋਂ ਸਮੈਲ ਆਉਂਦੀ ਬੂਟਾਂ 'ਚੋਂ?
ਇਹ ਕੀ ਚੱਕਰ ਭਲਵਾਨ ਜੀ?
ਚੱਕਰ ਕੀ ਹੈ? ਸਾਰਾ ਕੁਝ ਨਵਾਂ ਨਵਾਂ ਮਿਲਦਾ, ਧੋ ਕੇ ਨਵਾਂ। ਉਦੋਂ ਮੰਮੀਆਂ ਦਾ ਇੰਨਾ ਟਾਈਮ ਨਹੀਂ ਲੱਗਦਾ ਹੁੰਦਾ, ਜਰਾਬਾਂ ਨਹੀਂ ਧੋਂਦੀਆਂ ਹੁੰਦੀਆਂ।
ਹਾਂ, ਸਹੀ ਗੱਲ। ਇੱਕ ਸਵੇਰ ਥੱਲੇ
ਤੇ ਹੁਣ ਹੁਣ ਇੱਕ ਇੱਕ ਪੋਤੇ ਆ ਸਾਰਿਆਂ ਦਾ, ਮਿੰਟੋ ਮਿੰਟੀ ਉਹ ਵਰਦੀ ਧੋਣੀ, ਸਾਰਾ ਕੁਝ ਧੋਣਾ। ਉਦੋਂ ਤੇ ਵਰਦੀ ਹਫ਼ਤੇ ਬਾਅਦ ਧੋਂਦੀ ਸੀ, ਰੋਜ਼ ਥੋੜੀ ਮੰਮੀਆਂ ਧੋਂਦੀਆਂ ਸੀ ਵਰਦੀ। ਉਹ ਹੀ ਕਾਲਰ ਜੇ ਲਿਬੜੇ ਹੋਣੇ, ਉਦਾਂ ਹੀ ਚੱਲ ਜਾਣਾ ਲੈ ਕੇ। ਤੇ ਹੁਣ ਵਰਦੀ ਉਹ ਬੱਚਾ ਪ- ਭਾਈ ਮਗਰੋਂ ਆਉਂਦਾ, ਵਰਦੀ ਪਹਿਲੋਂ ਧੋਂਦੇ ਆ, ਪ੍ਰੈਸ ਕਰਕੇ ਵਰਦੀ ਰੱਖ ਦਿੰਦੇ ਆ, ਧੋ ਕੇ ਮੁੜ ਕੇ ਫਿਰ ਜੇ ਬੂਟ ਵੀ ਮੰਨ ਕੇ ਚੱਲ ਸਿੱਲੇ ਜੇ ਹੁਣ ਬੂਟ ਨੂੰ ਧੁੱਪੇ ਜਾਂ ਉਹਨੂੰ ਸੁਕਾਉਂਦੇ ਆ, ਸੁਕਾ ਕੇ ਫਿਰ ਐਦਾਂ ਦਾ ਚੱਕਰ ਹੁੰਦਾ।
ਉਹ ਜਿਹੜਾ ਵਿੱਚ ਤੁੰਨ ਦਿੰਦੇ ਹੁੰਦੇ ਫਿਰ। ਆ ਸਲਾਬ ਜੀ ਸਮੈਲ ਇਦਾਂ ਪਸੀਨੇ ਦੀ ਆਉਂਦੀ ਹੁੰਦੀ ਆ।
ਤੇ ਉਦੋਂ ਕੀ ਹੁੰਦਾ ਏ, ਜੇ ਕਿਤੇ ਕਲਾਸ 'ਚ ਬੂਟ ਲਾ ਲਏ ਤੇ ਤੇਰੀ ਭੈਣ ਨੂੰ ਬੂਟ ਪਾਲਾ ਓਏ, ਬੂਟ ਪਾਲਾ, ਮਾਰਤਾ ਹੀ ਓਏ, ਹਨਾ, ਮਾਰਤਾ ਹੀ ਓਏ ਬੂਟ ਪਾਲਾ, ਹਨਾ।
<laughs> ਹਾਂਜੀ।
ਉਹ ਸਮਾਂ ਵੇਲਾ ਕਿੱਦਾਂ ਚੇਂਜ ਹੋਇਆ।
ਹਾਂਜੀ।
ਹਾਂ, ਤੇ ਉਦੋਂ ਵੇਲਾ ਵੀ ਦੂਜਾ ਮਰਾ ਜੇ ਸਕੂਲੋਂ ਆਉਣਾ ਤੇ ਮੈਨੂੰ ਅਜੇ ਮੈਨੂੰ ਪੁਰਾਣੀਆਂ ਚੇਤਾਂ ਮੈਨੂੰ ਬੜੀਆਂ ਫੀਡ ਆ ਦਿਮਾਗ 'ਚ। ਜੇ ਸਕੂਲੋਂ ਆਉਣਾ, ਮੈਂ ਡੈਡੀ ਨਾਲ ਸੌਣਾ ਭਾਜੀ ਨਾ, ਤੇ ਜੇ ਮੈਂ ਪੈਰ ਨਾ ਧੋਤੇ, ਉਹਨੇ ਕਹਿਣਾ ਜਾ ਪੈਰ ਧੋ ਗਿਆ, ਪੈਰ ਧੋ ਗਿਆ, ਤੇਰੇ ਪੈਰਾਂ 'ਚੋਂ ਬੋੜੀ ਆਉਂਦੀ, ਜਾਂ ਭੱਜ ਕੇ ਪੈਰ ਧੋ ਗਿਆ।
ਗੋਪੀ ਭਲਵਾਨ ਸਾਬੀ ਸਾਬੀ
ਤੇ ਹੁਣ ਵੇਲਾ ਕਿੱਦਾਂ ਦਾ ਸਮਾਂ ਆ ਗਿਆ।
ਸ਼ਨੀਵਾਰ ਭਾਜੀ ਜੇ ਜਾਣਾ ਬੜਾ ਚਾਅ ਹੋਣਾ, ਸਵੇਰੇ ਛੁੱਟੀ ਐਤਵਾਰ ਭੱਜੇ ਆਉਣਾ ਉਧਰੋਂ।
ਆਹੋ, ਉਹ ਤੇ ਨਜ਼ਾਰੇ ਹੁੰਦੇ ਸੀ ਤੇ।
ਸ਼ਨੀਵਾਰ ਜਦੋਂ ਮੀਟਰ ਬਣਾਉਂਦੇ ਹੁੰਦੇ ਸੀ ਕੁੜੀਆਂ ਨੂੰ, ਉਹ ਕੁੜੀਆਂ ਉਹ ਭਲਵਾਨ ਜੀ ਮੰਨ ਲਓ ਕਲਾ ਕਲਾਸ ਜੁਆਇਨ ਹੁੰਦੀ ਸੀ ਦਸਵੀਂ ਗਿਆਰਵੀਂ ਬਾਰ੍ਹਵੀਂ, ਉਹ ਮੰਨ ਲਓ ਉਹਨਾਂ ਨੇ ਆਖ ਦੇਣਾ ਕਿ ਮੰਨ ਲਓ ਜ਼ਿੰਮੇਵਾਰੀ ਦੇ ਦਿੰਦੇ ਨੇ ਕਿ ਮਨੀਟਰ ਕਲਾਸ ਦਾ ਆਇਆ ਨੂੰ, ਉਹਨਾਂ ਅਸੀਂ ਬੋਲਣਾ ਨਾ ਸਾਡਾ ਲਈ ਨਾ ਪੰਜ ਪੰਜ ਛੇ ਛੇ ਸਾਡਾ ਨਾਂ ਲੈ ਦੇਣਾ, ਇਹ ਜ਼ਿਆਦਾ ਬੋਲਦੇ ਆ ਤੇ ਉਹ ਸਗੋਂ ਉਹਨਾਂ ਪ੍ਰਿੰਸੀਪਲ ਨੇ ਸਾਨੂੰ ਪਾ ਲੈਣਾ ਲੰਮਿਆਂ ਨੂੰ, ਨਾ ਸਾਨੂੰ ਟੈਸਟ।
ਅੱਛਾ, ਤੂੰ ਕੁੜੀਆਂ ਨਾਲ ਪੜ੍ਹਦਾ ਰਿਹਾ? ਅੱਛਾ, ਇਹ ਸ਼ੈਤਾਨੀਆਂ ਕਰਦੇ, ਸ਼ੈਤਾਨੀਆਂ ਕਰਦੇ। ਇੱਕ ਰਹਿਣਾ ਇੱਕ ਰਹਿਣਾ ਸਕੂਲੇ ਨਾ ਸਾਡਾ ਮਾਸਟਰ ਬੜਾ ਬੜਾ ਜ਼ਿਆਦਾ ਨਾ ਕੱਬੇ ਸੁਭਾਅ ਦਾ ਹੁੰਦਾ, ਕੇਪੀ ਉਹਦਾ ਨਾਂ ਹੁੰਦਾ। ਤੇ ਬਸ ਕਰੀ, ਬਸ ਕੇਪੀ ਗਲਾਸ ਦੇ ਦੇ।
ਕੇ ਪੀ ਉਹਦਾ ਨਾਂ ਹੁੰਦਾ ਸੀ ਤੇ ਦੂਜਾ ਨਾ ਮੇਰੇ ਨਾਲ ਨਾ ਮੁੰਡਾ ਪੜਦਾ ਹੁੰਦਾ ਬਲਜੀਤ, ਅਜੇ ਵੀ ਉਹ ਸਾਡੇ ਘਰਾਂ ਲਾਗੇ ਹੈਗਾ ਘਰ ਉਹਦਾ, ਭੱਠੇ ਦੇ ਲਾਗੇ।
ਆ ਪਤਾ ਭਾਵੇਂ ਕੀ ਮੇਰੀ ਰਿਸ਼ਤੇਦਾਰੀ ਹੋਣੀ ਪਤਾ ਮੈਨੂੰ ਆ ਪਤਾ ਆ।
ਬਲਜੀਤ ਉਹ ਵੇਖੇ ਦਾੜੀ ਵਾਲਾ? ਆਹੋ, ਆ ਫੜ, ਆ ਪੀ ਲੈ, ਉਹਨੂੰ ਫੜਾ। ਤੇ ਦੂਜਾ ਨਾ ਮੈਂ ਇਹਨੂੰ ਕਿਹਾ ਨਾਸ਼ਤਾ ਨਹੀਂ ਕਰ, ਮੈਂ ਕਿਹਾ ਮਾਸਟਰ ਆ ਗਏ ਕੇ ਬੀ ਸੌ ਤੇ ਤੈਨੂੰ ਪਤਾ ਹੀ ਆ, ਇਹ ਹਟੇ ਨਾ ਹਟੇ ਨਾ। ਕਹਿੰਦਾ ਅੱਖਰ ਕੰਨੇ ਆਏ ਆ, ਤੇਰੀਆਂ ਕੱਛਾਂ ਚੋਂ ਹਾਸਾ ਨਿਕਲਦਾ ਈ, ਕੇ ਬੀ ਸੌ ਆਇਆ ਹੋਵੇ ਤੇ ਤੂੰ ਹੱਸ ਪਏ। ਮੈਂ ਹੁਣ ਲੱਲਾ ਡੋਟੇ, ਬੱਲੇ ਬੱਲੇ, ਉਹ ਜਿੱਡਾ ਮਾਸਟਰ ਉਹ ਸੀ ਨਾ, ਉਹਦਾ ਜਿੰਨਾ ਡਰ ਉਹਦਾ ਸਕੂਲ ਚ ਹੁੰਦਾ ਸੀ ਨਾ, ਕਿਸੇ ਦਾ ਸਕੂਲ ਚ ਡਰ ਨਹੀਂ ਹੁੰਦਾ।
ਪਾ ਲਿਆ ਲੰਮੇ।
ਉਹਦਾ ਜਦੋਂ ਸਕੂਟਰ ਲੱਗਾ ਵੇਖ ਲੈਂਦੇ ਹੁੰਦੇ, ਸਾਹ ਤਾਂ ਚੜ੍ਹਦੇ ਹੁੰਦੇ ਸੀ ਲੋਕਾਂ ਦੇ ਵੀ ਮਾਸਟਰ ਆ ਗਿਆ ਕਲਾਸ 'ਚ।
ਨਹੀਂ ਮੈਡਮ ਹੁੰਦੀ ਹਿੰਦੀ ਵਾਲੀ ਇਹ ਦਸਾਂ ਕਰਨ ਦਿੰਦੇ ਰਹਿਣਾ ਢਿੱਲੀ ਹੋ ਜੇ, ਅੱਜ ਆਵੇ ਨਾ ਆਵੇ ਨਾ, ਜੇ ਬੱਸ ਦੇ ਉੱਤਰ ਪੈਣੀ ਸਾਨੂੰ ਬੁਖਾਰ ਚੜ੍ਹਿਆ ਨਾ।
ਤੇ ਕਿੰਨੇ ਆਪਾਂ ਟੀਮ ਦੇ?
ਆਪਾਂ ਟੋਟਲ ਮੈਂਬਰ ਆਪਾਂ ਹੈਗੇ ਜੇ ਬਾਰਾਂ ਤੇਰਾਂ।
ਆਹੋ, ਮੇਰੀ ਗੱਲ ਸੁਣੋ, ਬਾਰਾਂ ਤੇਰਾਂ ਜਾਣੇ ਹੈਗੇ ਨਾ, ਸਮਝ ਲਓ ਵੀ ਮੈਂ ਤੁਹਾਡਾ ਨੰਬਰਦਾਰ ਆ, ਹਨਾ?
ਓਕੇ ਕਣਕ
ਨਾ ਨਾ, ਝੋਨੇ ਦੀ ਲਵਾਈ ਲੈ ਲਾ ਹੁਣ ਤੋਂ ਮੈਂ।
ਨਹੀਂ ਪਵਾਨਾ।
ਭੈਣ ਦਾ ਚਾਰ ਚਾਰ ਹਜ਼ਾਰ ਨੂੰ ਚਾਰ ਹਜ਼ਾਰ ਕਿੱਲੇ ਦਾ ਜੇ
ਓਏ ਉਹ ਦੂਜਾ
ਨਾਲੇ ਤਗੜੇ ਪੱਟਾਂ ਦੀ ਤਿਆਰੀ, ਨਾਲੇ ਪੱਟਾਂ ਦੀ ਮਿਹਨਤ, ਨਾਲੇ
ਹੈ ਦਸ ਕਿੱਲਾ ਕਿੱਲਾ ਤੇ ਲਾਇਆ ਕਰਾਂਗੇ ਨਹੀਂ ਦਸ ਜਾਣੇ
ਲੱਗ ਜੂਗਾ, ਲੱਗ ਜੂ, ਲੱਗ ਜੂ।
ਨਾਲੇ ਭਾਂ ਜੀ,
ਆ ਤੇ ਸ਼ਾਮ ਨੂੰ ਉਹ ਬੱਕਰਾ ਬੁੱਕਰਾ ਬਣਾ ਲਿਆ।
ਤੇ ਮੈਂ ਕਹਿੰਦਾ ਉਹ ਭਿੰਦੇ ਵਾਂਗੂ ਸਪੈਸ਼ਲ ਚੱਲ ਜੀਏ।
ਨਾਲੇ ਪ੍ਰਭ ਆਂਦਾ ਮੇਰਾ ਭਲਵਾਨ ਜੀ, ਨਾਲੇ ਪ੍ਰਭ ਸੰਧੂ ਆਂਦਾ ਕਿ ਮੇਰਾ ਲੱਕ
ਸਪੈਸ਼ਲ
ਭਿੰਦੇ ਨੇ ਡਿਪਰੈਸ਼ਨ ਆਇਆ ਵਾ, ਮੈਂ ਸਪੈਸ਼ਲ ਚੱਲ ਗਿਆ ਰਾਤੀ।
ਨਹੀਂ ਲੱਕ ਨਹੀਂ ਸਟੈਂਡਿੰਗ ਨਹੀਂ ਹੁੰਦੀ।
ਤੁਹਾਨੂੰ ਪਨੀਰੀ ਨਹੀਂ ਮੁੱਕਣ ਦਿੰਦਾ ਮੈਂ ਮੈਂ ਤੇ ਮੋਟਾ ਪਨੀਰੀ ਤੇ ਹੈਗੇ ਆ।
ਸਪੈਸ਼ਲ ਚ।
ਆਖਣਾ ਦਾ ਕਿ ਮੈਂ ਡਿਪਰੈਸ਼ਨ ਚੱਲ ਗਿਆ ਰਾਤੀ, ਬੜਾ ਮੰਦਾ ਹਾਲ ਸੀ।
ਹਾਂਜੀ।
ਮੈਨੂੰ ਤਾਂ ਮੈਂ ਸਪੈਸ਼ਲ ਚੱਲ ਗਿਆ ਪੱਬੇ ਰਾਤੀ, ਬੜਾ ਮੰਦਾ ਹਾਲ। ਮੈਂ ਕਿ ਬੋਰੀਆਂ ਪੂਰੀ ਚੁੱਕ ਕੇ ਚੱਲ ਗਿਆ ਹੋਣਾ ਕਿਸੇ ਸੈਲਰ ਸੂਲਰ ਚ। ਮੈਂ ਭਿੰਦਾ ਕੀ ਹੋਇਆ? ਬੜਾ ਮੰਦਾ ਸਪੈਸ਼ਲ ਤੇ। ਮੈਂ ਕੀ ਪੈਸੇ ਕਿੰਨੇ ਮਿਲੇ? ਉਹ ਨਹੀਂ, ਮੈਂ ਦਵਾਈ ਖਾ ਕੇ ਫਿਰ ਸੈਟ ਮੈਂ ਹੋਇਆ ਕੀ ਸਪੈਸ਼ਲ ਚ। ਮੈਂ ਡਿਪਰੈਸ਼ਨ ਆਹੋ ਆਹੋ ਹੋਈ ਦੇ।
ਹੋਰ ਫਿਰ ਚੋਲਾ ਸਾਹਿਬ
ਵਧੀਆ ਭਲਵਾਨ ਜੀ, ਸਭ ਠੀਕ ਠਾਕ,
ਗੱਲਬਾਤ ਕਰੇ ਬਾਪੂ ਬੇਬੇ ਹੋਣੀ ਕਹਿ ਮਾਤਾ ਠੀਕ ਰਹਿੰਦੀ ਆ?
ਸਾਰੀ ਕਿਰਪਾ ਪਰਮਾਤਮਾ ਦੀ। ਹਾਂਜੀ ਠੀਕ ਹੈ। ਤੇ ਭਲਵਾਨ ਜੀ ਮੈਂ ਤੁਹਾਨੂੰ ਦੱਸਣਾ ਸੀ, ਉਹਦਾ ਕਹਿੰਦੇ ਨਹੀਂ ਚੈਨਲ ਜੁਆਇਨ ਕਰਨ ਦਾ, ਉਹ ਆਪਾਂ ਨੂੰ ਮਿਲੀ ਆਪਸ਼ਨ।
ਠੀਕ। ਕਿਹੜਾ
ਉਹ ਚੈਨਲ ਕੋਈ ਜੁਆਇਨ ਕਰੇ, ਆਪਣੇ ਚੈਨਲ ਨੂੰ ਸਪੋਰਟ ਕਰ ਸਕਦੇ ਆ, ਸੁਪਰ thanks ਭੇਜ ਸਕਦੇ ਆ।
ਆਪਣੇ ਚੈਨਲ ਨੂੰ?
ਹਾਂਜੀ ਤੇ
ਆਪਾਂ ਤੇ ਚਲੋ ਉਹ ਤੇ ਬਾਹਰਲੇ ਹੀ ਕਰ ਸਕਦੇ ਆ ਨਾ ਆਪਾਂ ਨੂੰ।
ਹਾਂਜੀ, ਬਾਹਰਲੇ ਦੇਸ਼ ਵਾਲੇ ਜਿਵੇਂ ਆਪਾਂ ਲੋਕ ਚਲੋ
ਨਹੀਂ, ਮੈਨੂੰ ਚੰਗੀ ਤਰ੍ਹਾਂ ਸਮਝਾ ਕੀ ਹੁੰਦਾ, ਉਹਦਾ ਕਾਰਨ ਕੀ ਆ?
ਉਹਦੇ ਨਾਲ ਆਪਾਂ ਨੇ ਚੈਨਲ ਨੂੰ ਸਪੋਰਟ ਕਰ ਸਕਦੇ, ਜਿਵੇਂ ਕਿਸੇ ਨੇ ਵੀ ਜਿੱਦਾਂ ਤੁਸੀਂ ਬਦਾਮ ਗਿਰੀਆਂ ਦਾ ਕਹਿੰਦੇ, ਜੇ ਕਿਸੇ ਨੇ ਬਾਹਰੋਂ ਭੇਜਣੀ ਹੋਵੇ ਮਾਇਆ ਤੇ ਸੁਪਰ thanks ਦੁਆਰਾ ਜਾਂ ਚੈਨਲ ਜੁਆਇਨ ਕਰਕੇ ਸਪੋਰਟ ਕਰ ਸਕਦੇ ਆ।
ਆਹੋ ਆਹੋ, ਵੀ ਉਹਦੇ ਪੈਸੇ ਲੱਗਦੇ ਕੋਈ?
ਹਾਂਜੀ ਹਾਂਜੀ, ਆਪਾਂ ਨੂੰ ਦੇਣ ਦੇਣਗੇ, ਸੈਂਡ ਕਰਨਗੇ
ਅੱਛਾ ਅੱਛਾ, ਕਿਸੇ ਦਾ ਉਹ ਤੇ ਚਲੋ ਕਿਸੇ ਦੀ ਆਪਣੀ ਆਪੋ ਆਪਣੀ ਇੱਛਾ ਨਾ ਹਰ ਕਿਸੇ ਦੀ ਨਾ, ਤੇ ਬਾਕੀ ਕੋਈ ਨਹੀਂ ਸਾਰਾ ਕੁਝ
ਆਪਾਂ ਆਪਣੀ। ਹਾਂਜੀ ਹਾਂਜੀ, ਨਹੀਂ ਉਹ YouTube ਦਿੰਦਾ ਆਪਸ਼ਨ ਜੇ ਚੈਨਲ ਨੂੰ ਸਪੋਰਟ ਕਰਨੀ ਹੋਵੇ ਤੇ।
ਅਜੂਬ ਜੂਬ ਡੋ ਦਿੰਦਾ ਉਹ।
ਹਾਂ, YouTube ਦਿੰਦਾ।
ਅੱਛਾ ਅੱਛਾ, ਆਪਾਂ ਕੀਤੀ ਹੈ ਕਲਿੱਕ ਉਹ ਆ ਕੀਤਾ ਕਿਸੇ ਨੇ ਉਦਾਂ ਆਪਾਂ ਨੂੰ ਅਜੇ ਤੱਕ?
ਹਾਂ, ਆਪਣੀ ਹੁਣ ਹਾਂ ਕੀਤਾ, ਆਪਣਾ ਦੋ ਤਿੰਨ ਜਣਿਆਂ ਨੇ ਕੀਤਾ ਸੀ ਸੌ ਸੌ ਡਾਲਰ
ਅੱਛਾ, ਉਹ ਪੱਕੇ ਪੱਕੇ ਕਰਦੇ ਕਿ ਜਾਂ ਇੱਕ ਹੀ ਵਾਰ ਹੋ ਜਾਂਦਾ ਉਹ?
ਇੱਕੋ ਵਾਰ ਕੀਤਾ।
ਅੱਛਾ ਅੱਛਾ, ਵੀ ਇੱਕ ਇਹ ਜੇ ਮੰਨ ਲਾ ਕਿਸੇ ਨੇ ਕਲਿੱਕ ਕਰਤੀ ਇੱਕ ਵਾਰ ਵੀ ਉਹਦੇ ਚ ਦਸ ਵੀਹ ਜਿੰਨੇ ਮਰਜ਼ੀ ਪਾ ਸਕਦਾ।
ਹਾਂਜੀ ਹਾਂ, ਦਸ ਵੀ ਤੀਹ, ਇੱਕ ਵੀ ਭੇਜ ਸਕਦਾ, ਦੋ ਵੀ, ਜਿੰਨੇ ਭੇਜਣੇ।
ਅੱਛਾ, ਵੀ ਜਿੰਨਾ ਜਿੰਨ ਉਹ ਇੱਕ ਹਿਸਾਬ ਦਾ ਆਪਾਂ ਕੀ ਡੋਨੇਸ਼ਨ ਕਰਨੀ ਜਿੰਨੀ ਮਰਜ਼ੀ ਕਰ ਸਕਦੇ ਆ।
ਜਿੰਨੀ ਮਰਜ਼ੀ, ਹਾਂ, ਭਾਵੇਂ ਦਸ ਰੁਪਏ, ਵੀਹ, ਤੀਹ, ਜਿੰਨੇ ਮਰਜ਼ੀ ਕਰੋ।
ਓਕੇ ਓਕੇ ਓਕੇ, ਠੀਕ ਹੈ ਠੀਕ ਹੈ ਠੀਕ ਹੈ। ਮੈਂ ਕੋਈ ਕੋਈ ਜਿਸ ਤਰ੍ਹਾਂ ਕਿ ਆਪਾਂ ਫੋਲੋ ਕਿਸੇ ਨੂੰ ਕਰਦੇ ਆ, ਉਹਦੇ ਪੈਸੇ ਲੱਗਦੇ ਇਦਾਂ ਕੀ ਇੰਨੇ ਲੱਗਣੇ ਆ, ਉਹ ਨਹੀਂ ਨਾ ਚੱਕਰ?
ਨਹੀਂ ਨਹੀਂ, ਉਹ ਨਹੀਂ, ਉਹ ਨਹੀਂ ਹੈਗਾ।
ਅੱਛਾ ਅੱਛਾ, ਠੀਕ ਹੈ ਠੀਕ।
ਹਾਂਜੀ।
ਬਾਕੀ ਚਲੋ ਉਹ ਤੇ ਸਪੋਰਟ ਹੈ ਨਾ।
ਹਾਂ, ਜਿਹੜਾ ਕਰੇ ਤੇ।
ਤੇ ਮੈਂ ਹੁਣ ਤੈਨੂੰ ਦੱਸਾਂ ਵੀ ਆਪਾਂ ਜਿੰਨੀ ਜੋਗੇ ਹੈਗੇ, ਹੁਣ ਮੈਂ ਇੱਕ ਨਾ ਉੱਥੇ ਛੰਨ ਬਣਾਤੀ ਆ।
ਹਾਂਜੀ, ਦੇਖਿਆ ਮੈਂ।
ਆਪਾਂ ਕਿਸੇ ਦਿਨ ਸਾਰਾ ਖਾੜੇ ਦਾ ਬਲੌਗ ਬਣਾਉਣਾ ਕਿ ਉੱਥੇ ਆਪਣੇ ਕੀ ਕੀ ਸਹੂਲਤ ਆ, ਕੀ ਕੀ ਆਪਾਂ ਬੱਚਿਆਂ ਵਾਸਤੇ ਕਰਨ ਦਾ, ਸਾਰਾ ਕੁਝ ਹੈ ਨਾ, ਉਹ ਆਪਾਂ ਕਿਸੇ ਦਿਨ ਇੱਕ ਪ੍ਰੋਪਰ ਨਾ ਬਲੌਗ ਬਣਾਵਾਂਗੇ ਕਿ ਪ੍ਰੋਪਰ ਬਲੌਗ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਹੁਣ ਮੈਂ ਉੱਥੇ ਭਲਾ ਕੀ ਕਰਨ ਲੱਗਾ, ਇੱਕ ਛੰਨ ਬਣ ਗਈ, ਛੰਨ ਛੰਨ ਦੇ ਨਾਲ ਨਾਲ ਆਪਾਂ ਬੂਟੇ ਲਾ ਦੇਣੇ ਆ ਇਹ ਖਾੜੇ ਦੇ ਆਲੇ ਦੁਆਲੇ ਸਾਰੇ ਹੀ, ਵੀ ਜਿਹੜੇ ਖਾੜੇ ਨੂੰ ਛਾਂ ਹੋ ਜੇ।
ਹਾਂਜੀ। ਹਾਂਜੀ।
ਤੇ ਇੱਕ ਮੈਂ ਹੁਣ ਇਹ ਚੀਜ਼ ਕਰਨ ਦਿਆ ਹਾਂ ਕਿ ਜਿਹੜਾ ਖਾੜਾ ਨਾ ਆਪਣਾ ਮਿੱਟੀ ਵਾਲਾ, ਉਹ ਮੈਂ ਹੁਣ ਬੇਨਤੀ ਕਰਨੀ ਕਿ ਆਪਾਂ ਉਹਦੇ ਉੱਤੇ ਟੀਨ ਪਾ ਦਈਏ ਸਾਰੇ ਤੇ ਸ਼ੈੱਡ ਪਾ ਦਈਏ ਉੱਤੇ, ਕਿਉਂਕਿ ਹੁਣ ਗਰਮੀ ਜਦੋਂ ਸਿਆ ਗਰਮੀ ਆ ਗਈ, ਗਰਮੀ 'ਚ ਮੀਂਹ ਪੈਣੇ ਆ, ਤੇ ਜਦੋਂ ਮੀਂਹ ਪੈਂਦੇ ਆ ਤੇ ਉਹ ਰੁੜਦੀ ਆ ਮਿੱਟੀ, ਰੁੜਦੀ ਆ, ਹਾਂ ਮਿੱਟੀ ਰੁੜ ਜਾਂਦੀ ਆ ਨਾ ਬਾਹਰ।
ਹੂੰ। ਹਾਂਜੀ। ਹਾਂ, ਉਹ ਵਧੀਆ ਰਹਿਣਾ, ਹਾਂਜੀ। ਹੂੰ। ਪੱਕ ਜਾਂਦਾ, ਰੁੜਦੀ ਪਈ। ਹਾਂਜੀ।
ਤੇ ਜੇ ਉਹ ਉਹਨੂੰ ਸਾਰੇ ਨੂੰ ਛੱਤਿਆ ਹੋਵੇ ਪੂਰਾ ਪ੍ਰੋਪਰ ਵੀ ਉੱਤੋਂ ਹਨਾ, ਤੇ ਫਿਰ ਉਹ ਮਿੱਟੀ ਨਹੀਂ ਬਾਹਰ ਨਹੀਂ ਜਾਊਗੀ।
ਹਾਂਜੀ। ਹਾਂਜੀ, ਆਹੋ, ਨਹੀਂ ਰੁੜੂਗੀ।
ਤੇ ਉਹ ਤੇ ਹੁਣ ਤੈਨੂੰ ਪਤਾ ਸਹਿਜੇ ਸਹਿਜੇ ਕੰਮ।
ਹੂੰ। ਮਿੱਟੀ ਵੀ ਹਲਦੀ ਹੁਲਦੀ ਵਾਲੀ, ਘਿਓ ਵਾਲੀ ਆ।
ਉਹ ਨਹੀਂ, ਅਜੇ ਮੈਂ ਕੱਖ ਨਹੀਂ ਨਾ ਪਾਇਆ ਉਹਦੇ ਚ, ਤਾਈਓ ਨਹੀਂ ਨਾ ਪਾਇਆ, ਕਿਉਂਕਿ ਜੇ ਉਹਦੇ ਚ ਪਾਉਂਗਾ ਤੇ ਮੀਂਹ ਪਿਆ ਉਹ ਬਾਹਰ ਰੁੜ ਜਾਣੀ ਹੈ।
ਆਇਆ ਨੀ? ਅੱਛਾ ਅੱਛਾ।
ਉਹ ਉੱਥੇ ਪਾਉਂਦੇ ਆ ਕਿ ਜਿੱਥੇ ਉੱਤੇ ਕਵਰ ਹੋਵੇ, ਮੀਂਹ ਨਾ ਪਵੇ ਤੇ ਬਾਹਰ ਨਾ ਜਾਵੇ ਮਿੱਟੀ ਰੁੜ ਕੇ।
ਹਾਂਜੀ। ਹਾਂਜੀ, ਆਹੋ, ਬੰਦ ਹੁੰਦਾ ਸਾਰਾ।
ਤੇ ਉਹ ਹੁਣ ਆਪਾਂ ਫਿਰ ਹੌਲੀ ਹੌਲੀ ਚਲੋ ਕਿਸੇ ਭੈਣ ਭਰਾ ਨੇ ਆਪਣੇ ਨਾਲ ਸਪੋਰਟ ਕਰਨਗੇ ਗਾਂਹ ਜਾ ਕੇ ਨਾ, ਤੇ ਫਿਰ ਆਪਾਂ ਬੇਨਤੀ ਕਰਾਂਗੇ ਕਿ ਉਹ ਆਪਾਂ ਉੱਤੇ ਛੱਤ ਪਾਉਣੀ ਆ ਤੇ ਸਾਡੀ ਜਿੱਦਾਂ ਮਰਜ਼ੀ ਸਹਾਇਤਾ ਕਰੋ ਹਨਾ।
ਹਾਂਜੀ ਹਾਂਜੀ। ਹਾਂਜੀ।
ਤੇ ਬਾਕੀ ਚਲੋ ਜਿਹੜੇ ਆਪਣੇ ਭੈਣ ਭਰਾ ਆਪਣੇ ਨਾਲ ਜੁੜੇ ਆ ਤੇ ਪਿਆਰ ਤੇ ਬੜਾ ਕਰਦੇ ਆ ਆਪਾਂ ਨੂੰ, ਤੇ ਪਰ ਜਿੰਨੀ ਜੋਗੇ ਆਪਾਂ ਵੀ ਹੈਗੇ ਆਪਾਂ ਕਰਨ ਦੇ ਯਾਰ।
ਹੂੰ। ਹਾਂਜੀ।
ਹੁਣ ਵੇਲਾ ਵੀ ਆਪਾਂ ਸਾਰੇ ਬੱਚਿਆਂ ਨੂੰ, ਇੱਕ ਦਾ ਮੈਨੂੰ ਫੋਨ ਆਇਆ ਸੀ ਤੇ ਉਹ ਕਹਿੰਦਾ ਵੀ ਆਪਾਂ ਟੀ-ਸ਼ਰਟਾਂ ਦੇਣੀਆਂ, ਫਿਰ ਪ੍ਰੋਪਰ ਮੈਂ ਸਾਰਿਆਂ ਦਾ ਦੱਸਿਆ ਇਦਾਂ ਇਦਾਂ ਹਨਾ, ਤੇ ਹਾਂ ਸਾਰਿਆਂ ਦਾ ਦੱਸ ਕੇ।
ਹਾਂਜੀ। ਆਹੋ, ਕਿੰਨੇ ਬੱਚੇ ਆ, ਕਿੰਨੇ ਦਾ ਮਿੱਚਾ ਦੱਸਿਆ।
ਹੁਣ ਨਾ ਭਲਾ ਕੀ ਚੱਕਰ ਆ, ਇਹ ਲੋਕੀ ਨਾ ਸਪੋਰਟ ਬੜੀ ਕਰਦੇ ਆ, ਨੋ ਡਾਊਟ ਕਿ ਸਪੋਰਟ ਤੋਂ ਅੱਗੇ ਲੱਗਣਾ ਬੜਾ ਔਖਾ, ਟਾਈਮ ਕੱਢਣਾ ਬੜਾ ਔਖਾ।
ਹੂੰ। ਹਾਂਜੀ। ਔਖਾ, ਹਾਂਜੀ।
ਹੁਣ ਮੇਰੀ ਗੱਲ ਸੁਣੀ ਜਾਈ, ਹੁਣ ਚਲੋ ਕਰਨ ਵਾਲਾ ਪ੍ਰਮਾਤਮਾ ਵਾ, ਬੰਦਾ ਨਹੀਂ ਕੁਝ ਕਰਦਾ ਹੁੰਦਾ।
ਹੂੰ।
ਹੁਣ ਮੈਂ ਕਹਿੰਦਾ ਵੀ ਘਰੇ ਸਾਡੇ ਨਾ ਘੱਟੋ ਘੱਟ ਚਾਹ ਹੀ ਮੇਰੇ ਹਿਸਾਬ ਨਾਲ ਦਸ ਪੰਦਰਾਂ ਨਾਲ ਬਣ ਜਾਂਦੀ ਹੈ ਚਾਹ, ਦਸ ਪੰਦਰਾਂ ਦਾ, ਤੇ ਦਸ ਪੰਦਰਾਂ ਤੋਂ ਵੀ ਕਈ ਵਾਰ ਟੱਪ ਜਾਂਦਾ ਕੰਮ।
ਹਾਂਜੀ। ਹਾਂਜੀ।
ਤੇ ਹੁਣ ਵੇਖ ਵੀ ਜੇ ਕੋਈ ਆਇਆ ਹੋਵੇ ਘਰੇ ਤੇ ਮੈਂ ਕਹਾਂ ਕਿ ਬਾਹਰੋਂ ਤੋਂ ਬਾਹਰੋਂ ਮੁੜ ਜੇ, ਤੇ ਫਿਰ ਮੇਰੇ ਵਾਸਤੇ ਵੀ ਨਹੀਂ ਚੰਗਾ।
ਮੋਟਰਸਾਈਕਲ ਆਹੋ, ਪਰ ਨਹੀਂ ਮੋਟਰਸਾਈਕਲ। ਹਾਂਜੀ, ਗਲਤ ਗੱਲ ਹੈ।
ਤੇ ਜੇ ਮੈਂ ਹੋਵਾਂ ਘਰੇ ਫਿਰ ਤੇ ਮੈਂ ਪੱਕਾ ਮਿਲਦਾ ਹੀ ਮਿਲਦਾ, ਨਹੀਂ ਤੇ ਐਤਵਾਰ ਦਾ ਪੱਕਾ ਰੱਖਿਆ ਵੀ ਐਤਵਾਰ ਮੈਨੂੰ ਆ ਕੇ ਮਿਲੋ।
ਹੂੰ।
ਤੇ ਐਤਵਾਰ ਉੱਥੇ ਘੱਟੋ ਘੱਟ ਨਾ ਮੇਰੇ ਹਿਸਾਬ ਨਾਲ ਸੌ ਬੰਦਾ ਹੁੰਦਾ, ਤੇ ਉਦਣ ਚਾਹ ਇਦਾਂ ਹੀ ਚੱਲਦਾ ਹੀ ਰਹਿੰਦਾ ਕੰਮ।
ਹੂੰ। ਬੱਲੇ ਬੱਲੇ।
ਉਦਣ ਤੇ ਫਿਰ ਪੱਕੀ ਧਰੀ ਰੱਖੀ ਦੀ ਹੈ ਨਾ, ਉਦਣ ਫਿਰ ਆ ਗਿਆ ਚੱਲ ਗਿਆ, ਆ ਗਿਆ ਚੱਲ ਗਿਆ।
ਹਾਂਜੀ।
ਹੁਣ ਤੇ ਮੈਂ ਇਹ ਕੰਮ ਕਰਨਾ ਵੀ ਹੁਣ ਜਿੱਦਣ ਹੋਇਆ ਤੇ ਮੈਂ ਕਹਿਣਾ ਵੀ ਪਹਿਲੋਂ ਰਗੜਾ ਲਾ ਕੇ ਰੱਖ ਲਓ ਫੁੱਲ ਹੀ, ਤੇ ਰਗੜਾ ਪਿਆਈ ਜਾਓ ਸਾਰਿਆਂ ਨੂੰ, ਟੱਬ ਭਰ ਲੈਣਾ ਰਗੜੇ ਵਾਲਾ ਤੇ ਉਹਦੇ ਚੋਂ ਗਲਾ ਗਲਾ ਭਰ ਭਰ ਪਿਆਈ ਜਾਓ ਨਾ, ਬਰਫ਼ ਸੁੱਟ ਕੇ ਇਦਾਂ ਕਰਾਂਗੇ, ਰੂਹ ਅਫਜ਼ਾ ਪਾ ਕੇ ਤੇ ਬਸ ਚੱਲ ਸੋ ਚੱਲਣਾ।
ਹਾਂਜੀ। ਆਹ ਬਰਫ਼ ਸੁੱਟ ਕੇ ਵਿੱਚ। ਹੂੰ। ਹਾਂਜੀ।
ਤੇ ਬਾਕੀ ਕਰਦੇ ਆ ਬਾਬਾ ਮਿਹਰ ਰੱਖੇ। ਤੇ ਉਹ ਮੈਂ ਕੰਮ ਕਰਨਾ ਵਾ, ਖਾੜੇ ਨੂੰ ਨਾ ਕਵਰ ਕਰਨਾ ਸਾਰਾ, ਉੱਤੋਂ ਛੱਤ ਪਾ ਦੇਣੀ ਉਹਦੇ ਉੱਤੇ ਫਿਰ।
ਹਾਂ, ਉਹ ਕਹਿੰਦੇ ਬੜੀ ਵੱਡੀ ਗੱਲ ਹੋ ਜਾਣੀ।
ਹਾਂ ਨਹੀਂ ਕਰਨਾ ਤੇ ਅਜੇ ਹੌਲੀ ਹੌਲੀ ਕੰਮ ਕਰਨ ਦਿਆ ਸਰ।
ਹੂੰ। ਤੇ ਜਿਹੜੀ ਵਾਲੀ ਝੌਂਪੜੀ ਜੀ ਬਣਾਉਂਦੇ ਹੋ, ਸਾਰੇ ਪਾਸੇ ਕਵਰ ਕਰੋਗੇ ਕਿ ਨਹੀਂ?
ਨਹੀਂ, ਉਹ ਕਵਰ ਹੋ ਗਈ ਸਾਰੇ ਬੰਨਿਓ। ਹੁਣ ਨਾ ਮੈਂ ਭਲਾ ਕਿਹੜੀ ਗੱਲੋਂ ਬਣਾਈ ਆ, ਹੁਣ ਮੁੰਡਾ ਨਾ, ਜਿਹੜੇ ਮੁੰਡੇ ਆਉਂਦੇ ਨਾ ਦੂਰੋਂ, ਇੱਕ ਦੋ ਮੁੰਡੇ ਆਪਣੇ ਪੱਕੇ ਰਹਿੰਦੇ ਰਹਿੰਦੇ ਉੱਥੇ ਘਰੇ, ਜਿਹੜੇ ਦੂਰੋਂ ਆ ਗਏ ਹੁਣ ਉਹਨਾਂ ਨੂੰ ਕਿੱਥੇ ਘਲਾਈਏ?
ਅੱਛਾ। ਹਾਂਜੀ। ਹਾਂਜੀ। ਹਾਂ।
ਉਹ ਥਾਂ ਥੂੰ ਲੱਭਦਿਆਂ, ਰਹਿਸ਼ ਲੱਭਦਿਆਂ ਟਾਈਮ ਲੱਗ ਜਾਂਦਾ, ਫਿਰ ਇੱਕ ਦੋ ਦਿਨ ਆਪਣੇ ਤੋਂ ਰਹਿ ਪੈਂਦੇ ਆ।
ਹਾਂਜੀ।
ਤੇ ਫਿਰ ਉਹਨੇ ਚਿਰ ਨੂੰ ਜਿੰਨੇ ਜੋਗੇ ਆਪਾਂ ਹੁੰਨੇ ਆ, ਰੋਟੀ ਪਾਣੀ ਇੱਕ ਦੋ ਦਿਨ ਖਵਾਈਦਾ ਨਾ, ਉਸ ਤੋਂ ਬਾਅਦ ਚ ਕਹਿ ਦਈਦਾ ਭਲਵਾਨ ਜੀ ਆਪਦੀ ਰਹਿਸ਼ ਲੱਭ ਲਓ ਤੇ ਫਿਰ ਮਿਹਨਤ ਲਾਉਣ ਆ ਜਾ ਕਰੇ।
ਹਾਂ। ਹਾਂਜੀ।
ਉਹ ਮੁੜ ਕੇ ਜਿੰਨਾ ਚਿਰ ਰਹਿਸ਼ ਲੱਭ ਲੈਂਦੇ। ਫਿਰ ਹੁਣ ਮੈਂ ਕਹਿੰਦਾ ਵੀ ਉੱਥੇ ਚਲੋ ਆਪਾਂ ਇਹ ਵਧੀਆ ਸੋਫਾ ਬੈੱਡ ਬੁੱਡ ਲਾ ਕੇ ਨਾ ਤੇ ਏਸੀ ਉਸੀ ਲਾ ਕੇ ਤੇ ਵਧੀਆ ਰਹਿਣ ਨੂੰ ਬਣਾ ਦਾਂਗੇ ਰਹਿਸ਼, ਤੇ ਨਾਲੇ ਜਿਹੜਾ ਆਇਆ ਗਿਆ ਆ ਉਹਦੇ ਵਿੱਚ ਬਾਲਿਆ ਵੀ ਭੈਣ ਭਰਾ ਜਿਹੜਾ ਕੋਈ ਆਉਂਦਾ ਤੇ ਸਾਈ ਸੂਈ ਆਹੋ ਸਾਈ ਸੂਈ ਦੇਣ ਆਉਂਦਾ ਜਿਹੜਾ ਉੱਥੇ ਬਹਿ ਜੇ ਆ ਕੇ, ਤੇ ਆਪਾਂ ਇੱਕ ਬਹਿਣ ਨੂੰ ਵਧੀਆ ਬਣਾ ਲਿਆ।
ਏਸੀ ਸੀ ਲਾ ਕੇ ਵਧੀਆ ਹੋ ਜਾਣਾ। ਹਾਂਜੀ। ਹਾਂ। ਸਟੂਡੀਓ ਬਣ ਜਾਣ ਵਾਲੇ ਆਪਣਾ ਵਧੀਆ। ਹਾਂਜੀ।
ਤੇ ਜਿਹੜਾ ਉਰਲਾ ਕਮਰਾ ਖਾੜੇ ਵਾਲਾ ਉਹ ਵੀ ਆਪਾਂ ਵਧੀਆ ਬਣਾ ਲੈਣਾ ਬਹਿਣ ਬੁਹਣ ਨੂੰ।
ਹਾਂਜੀ।
ਤੇ ਬਾਕੀ ਹੌਲੀ ਹੌਲੀ ਚਲੋ ਬਾਬਾ ਮਿਹਰ ਕਰੇ। ਉੱਦਾਂ ਮੁੰਡੇ ਨਾ ਰਾਜੇ ਘੱਟੋ ਘੱਟ ਮੁੰਡੇ ਦਸ ਮੁੰਡੇ ਇਹੋ ਜਿਹੇ ਆ ਜਿਨ੍ਹਾਂ ਦਸਾਂ ਮੁੰਡਿਆਂ ਨੂੰ ਖੁਰਾਕ ਮਿਲੇ ਨਾ ਚੰਗੀ, ਪੱਕਾ ਗਰੰਟਡ।
ਵਧੀਆ ਹੋ ਸਕਦੇ।
ਜੇ ਕੋਈ ਉਹਨਾਂ ਤੇ ਵੀਹ ਵੀਹ ਹਜ਼ਾਰ ਰੁਪਈਆ ਲਾ ਦੇ ਨਾ ਇੱਕ ਜਾਣੇ ਤੇ, ਤੇ ਮੈਂ ਤੈਨੂੰ ਮੁੰਡਿਆਂ ਦੀਆਂ ਨਾ ਫੋਟੋਆਂ ਪਾਉਂਗਾ।
ਹਾਂਜੀ।
ਤੇ ਮੁੰਡੇ ਵੇਖੀ ਏਕ ਮਰ ਗਏ, ਮਹਿਬੀਆਂ ਸਿੰਘਾਂ ਦੇ ਮੁੰਡੇ ਆ ਤੇ ਐਡੇ ਜ਼ਿਆਦੇ ਮੁੰਡੇ।
ਹੂੰ। ਹਾਂਜੀ।
ਇੱਕ ਚੀਚੇ ਦਾ ਮੁੰਡਾ ਆਉਂਦਾ ਵਾ, ਚੀਚੇ ਭਗਣੇ ਦਾ, ਦਿਹਾੜੀ ਕਰਦਾ ਚਵਾਰਾ ਉਹ ਵੀ, ਤੇ ਐਡਾ ਜ਼ਿਆਦਾ ਉਹਦਾ ਕੱਦ ਆ ਨਾ ਕੋਈ ਹਿਸਾਬ ਨਹੀਂ।
ਹਾਂਜੀ। ਅੱਛਾ।
ਤੇ ਉਹ ਮੁੰਡਾ, ਉਹ ਮੁੰਡੇ ਨੂੰ ਜੇ ਮੰਨ ਕੇ ਚੱਲ ਕਿ ਕੋਈ ਵੀਹ ਹਜ਼ਾਰ ਰੁਪਈਆ ਖਵਾ ਦੇ ਨਾ ਉਹਨੂੰ, ਤੇ ਉਹ ਬੰਦਾ ਬਣ ਜਾਊਗਾ, ਗਰੰਟੀ ਆ, ਪਲੇਅਰ ਬਣ ਜਾਊਗਾ।
ਖੁਰਾਕ ਮਿਲ ਜੇ ਤੇ। ਹਾਂਜੀ। ਹੂੰ।
ਤੇ ਮੁੰਡੇ ਘੱਟੋ ਘੱਟ ਮੇਰੇ ਤੋਂ ਆਉਂਦੇ ਆ ਮਜ਼੍ਹਬੀ ਸਿੱਖਾਂ ਦੇ ਮੁੰਡੇ ਘੱਟੋ ਘੱਟ ਤੀਹ ਚਾਲੀ, ਤੇ ਤੀਹਾਂ ਚਾਲੀਆਂ ਚੋਂ ਵੀਹ ਮੁੰਡੇ ਇਹੋ ਜਿਹੇ ਆ ਜਿਹੜੇ ਮਜ਼੍ਹਬੀ ਸਿੰਘਾਂ ਦੇ ਮੁੰਡੇ ਬਣਨ ਵਾਲੇ ਆ, ਬਣਨ ਵਾਲੇ।
ਨਾਲੇ।
ਤੇ ਉਹ ਕਿਉਂ ਕਿਉਂ ਪਿੱਛੇ ਰਹਿੰਦੇ ਆ? ਖੁਰਾਕ ਕਰਕੇ। ਤੇ ਮੈਂ ਇਹੀ ਬੇਨਤੀ ਕਰਦਾ ਸਾਰੇ ਸੱਜਣਾ ਗਾੜੀ, ਮਿੱਤਰਾਂ ਗਾੜੀ, ਮੈਂ ਤੁਹਾਨੂੰ ਭਰਾ ਮੇਰਿਓ ਮੈਂ ਵੀਡੀਓ ਪਾਉਂਗਾ ਉਹਨਾਂ ਮੁੰਡਿਆਂ ਦੀ।
ਹੂੰ।
ਤੇ ਇਹ ਨਹੀਂ ਕਹਿੰਦਾ ਮੈਨੂੰ ਮੈਨੂੰ ਪੈਸੇ ਸੈਂਡ ਕਰੋ ਜਾਂ ਇਦਾਂ, ਤੁਸੀਂ ਮੇਰੇ ਵੀਰ ਮੇਰੇ ਕੋਲ ਆਓ, ਆ ਕੇ ਆਪਾਂ ਉਹਨਾਂ ਨੂੰ ਚੀਜ਼ ਲੈ ਕੇ ਦਵਾਂਗੇ ਡਾਇਰੈਕਟ।
ਆਹੋ, ਉਹਨਾਂ ਦਾ ਖਾਤਾ ਨੰਬਰ। ਹੂੰ।
ਆਪਾਂ ਪੈਸੇ ਵੀ ਨਹੀਂ ਉਹਨਾਂ ਨੂੰ ਦੇਣੇ, ਪੈਸੇ ਉਹਨਾਂ ਵਰਤ ਲੈਣੇ ਆ। ਜਿਹੜੀ ਚੀਜ਼ ਦੀ ਉਹਨਾਂ ਨੂੰ ਲੋੜ ਹੋਊਗੀ ਆਪਾਂ ਉਹ ਦਵਾਂਗੇ ਉਹਨਾਂ ਨੂੰ। ਤੇ ਮੁੰਡੇ ਵਧੀਆ ਬਣਨ ਵਾਲੇ ਆ। ਉਹ ਮੁੰਡਾ ਨਹੀਂ ਜਿਹੜਾ ਆਪਾਂ ਪੱਧਰੀ ਵਾਲੇ ਨੂੰ ਲੈ ਕੇ ਦਿੱਤਾ ਸਮਾਨ, ਉਹਨੂੰ ਲੈ ਕੇ ਦਿੱਤਾ, ਉਹ ਪਤਾ ਨਹੀਂ ਚੀੜਾ ਜਿਹਾ ਹੋ ਗਿਆ, ਪਤਾ ਨਹੀਂ ਕੀ ਹੋ ਗਿਆ ਉਹਨੂੰ।
ਆਹੋ ਸਰਦਾਰ। ਅੱਛਾ।
ਹਾਂ, ਉਹ ਕਰਨ ਦਿਆ, ਕਹਿੰਦਾ ਮੈਂ ਵਿੱਚੋਂ ਬਿਮਾਰ ਜਿਹਾ ਹੋ ਗਿਆ, ਹੁਣ ਹੁਣ ਲੱਗਾ ਫੇਰ ਮਿਹਨਤ ਲਾਉਣ।
ਹਾਂਜੀ।
ਪਰ ਜਿਹੜੇ ਆਹ ਮੁੰਡੇ ਆ ਨਾ, ਇੱਕ ਮੁੰਡਾ ਤੇ ਐਡਾ ਤਕੜਾ ਨਾ, ਮੇਰੇ ਸਨ ਪੰਜ ਛੇ ਮੁੰਡੇ ਆ ਫੁੱਲ ਤਕੜੇ ਹੋਣ ਵਾਲੇ।
ਹੂੰ। ਹੂੰ।
ਹੁਣ ਹੋਣੇ ਕਿੱਦਾਂ ਯਾਰ, ਖੁਰਾਕ ਨਹੀਂ ਹੋਣੇ ਆ, ਉਹ ਤੇ ਖੁਰਾਕ ਮਿਲੂਗੀ ਫੇਰ ਹੀ ਹੋਣੇ ਆ, ਇਦਾਂ ਥੋੜੀ ਹੋ ਜਾਣੇ ਆ।
ਖੁਰਾਕ ਨਾਲ ਹੀ ਹੋਣੇ ਭਲਵਾਨ ਜੀ, ਗੱਲ ਨਾ। ਹੂੰ। ਥੋੜਾ ਬਹੁਤਾ ਖਾਣ ਪੀਣਗੇ।
ਹਾਂ, ਹੁਣ ਹੁਣ ਏਕਮ ਹੀ, ਏਕਮ ਕਿੱਦਾਂ ਤਕੜਾ ਹੋਇਆ, ਏਕਮ ਆਪਣੇ ਨਾਲ ਆਉਂਦਾ ਰਿਹਾ, ਆਪਾਂ ਨੂੰ ਨਾਰ ਲਾ ਲਿਆ ਤੇ ਏਕਮ ਨੂੰ ਜਦੋਂ ਨਾਰ ਲਾਇਆ, ਹੁਣ ਆਪਣੀ ਟੀਮ ਖੇਡਦੀ ਸੀ ਰੋਜ਼ ਮੈਚ।
ਖੁਰਾਕ ਨਾਲ ਹੀ। ਹਾਂਜੀ। ਹਾਂਜੀ।
ਤੇ ਜੇ ਰੋਜ਼ ਮੈਚ ਖੇਡਦੀ ਸੀ, ਜੇ ਆਪਾਂ ਮੰਨ ਕੇ ਚੱਲ ਰੋਜ਼ ਉਹਨੂੰ ਤਿੰਨ ਤਿੰਨ ਹਜ਼ਾਰ ਪੈਂਤੀ ਸੌ ਰੁਪਈਆ ਦਿੰਨੇ ਆ ਹਨਾ, ਉਹ ਢਿੱਡ 'ਚ ਪਾਉਂਦਾ, ਢਿੱਡ 'ਚ ਪਾਊਗਾ ਤੇ ਤਕੜਾ ਹੋਊਗਾ।
ਤੇ ਤਿੰਨ ਹਜ਼ਾਰ ਪੰਜ ਸੌ ਖੜਦਾ ਸੀ, ਆਹੋ ਖੁਰਾਕ ਪਾਉਂਦਾ
ਉਸੇ ਚੀਜ਼ ਨੇ ਉਹਨੂੰ ਤਕੜਾ ਕੀਤਾ ਵਾ।
ਹਾਂਜੀ ਹਾਂਜੀ ਹਾਂਜੀ
ਹੋਰ ਤਕੜਾ ਥੋੜੀ ਪਲੇਅਰ। ਅਸੀਂ ਵੀ ਇਦਾਂ ਹੀ ਤਕੜੇ ਹੋਏ ਕਿ ਅਸੀਂ ਘਰੋਂ ਤਕੜੇ ਹੋਏ ਕਿਤੇ?
ਇਹੀ ਰੂਲ ਆ ਭਲਵਾਨ ਜੀ ਦੇਸੀ ਤੇ।
ਬੰਦਾ ਬੰਦਾ ਤਕੜਾ ਹੁੰਦਾ ਵਾ ਜਦੋਂ ਚੰਗੀ ਟੀਮ ਨਾਲ। ਮੈਂ ਇੱਕ ਚੀਜ਼ ਕਹਿਣਾ, ਜਾ ਨਿੱਕਾ ਪਲੇਅਰ ਲਿਆ ਕੋਈ ਵੀ ਨਿੱਕਾ, ਹੁਣ ਨਿੱਕੇ ਪਲੇਅਰ ਨੂੰ ਨਾ ਰੋਜ਼ ਦਾ ਪੰਜ ਸੌ ਰੁਪਈਆ ਦੇਈ ਜਾ।
ਹਾਂਜੀ
ਆਪਣੇ ਤੋਂ ਮੈਚ ਵੀਹ ਵੀਹ ਮੈਚ ਹੁੰਦੇ, ਵੀਹ ਬਾਈ ਮੈਚ ਹੁੰਦੇ ਆਪਣੇ ਤੋਂ ਮਹੀਨੇ 'ਚ।
ਹਾਂਜੀ
ਵੀਹਾਂ ਬਾਈਆਂ ਮੈਚਾਂ ਦਾ ਤੂੰ ਪੰਜ ਸੌ ਰੁਪਈਆ ਦੇ, ਕਿੰਨੇ ਪੈਸੇ ਬਣ ਗਏ?
ਬਾਰਾਂ ਹਜ਼ਾਰ ਰੁਪਏ ਬਣ ਜਾਣੇ।
ਬਾਰਾਂ ਹਜ਼ਾਰ ਰੁਪਈਆ ਬਣ ਗਿਆ।
ਹੂੰ
ਤੇ ਬਾਰਾਂ ਹਜ਼ਾਰ ਉਦਾਂ ਆਉਣਾ ਕਿੱਥੋਂ ਚਵਾਰੇ ਤੋਂ?
ਹੋਰ ਕਿੰਨੇ ਦੇਣਾ?
ਉਹ ਉਹਨੇ ਬਾਰਾਂ ਹਜ਼ਾਰ ਰੁਪਈਆ ਜਿੱਦਣ ਢਿੱਡ 'ਚ ਪਾਇਆ ਨਾ, ਉਹਨੇ ਤਕੜਾ ਹੋਣਾ ਹੀ।
ਹਾਂਜੀ, ਹੋਣਾ ਵਾ ਤੇ।
ਫੇਰ ਤਕੜਾ ਹੁੰਦਾ ਹੀ ਬੰਦਾ। ਇਦਾਂ ਮਿਹਨਤ ਜਿੰਨੀ ਮਰਜ਼ੀ ਲਾਈ ਜਾ, ਮਿਹਨਤ ਨਾਲ ਨਹੀਂ ਤਕੜਾ ਹੁੰਦਾ। ਹੁਣ ਮਿਹਨਤ ਘਰ ਵਰਗੇ ਘਰ ਆ। ਹੁਣ ਮੰਨ ਕੇ ਚੱਲ ਵੀ ਹੁਣ ਮੀਡੀਅਮ ਕਲਾਸ ਦੇ ਬੰਦੇ ਖੇਡਣ ਦੇ ਕਬੱਡੀ।
ਹਾਂਜੀ
ਹੁਣ ਤੂੰ ਮੰਨ ਕੇ ਚੱਲ ਕਿ ਘਰੋਂ ਘਰੋਂ ਖੁਰਾਕ ਕਿੱਦਾਂ ਖਾ ਲੂਗਾ?
ਹਾਂਜੀ ਨਹੀਂ ਹੁੰਦੀ ਨਹੀਂ।
ਹੁਣ ਘਰਦਿਆਂ ਨੇ ਤੇ ਵੰਡਵਾਂ ਦੇਣਾ, ਚਲੋ ਥੋੜਾ ਬਹੁਤਾ ਵੱਧ ਦੇ ਦਿੰਦੇ ਹੋਣਗੇ, ਤੇ ਕਿੱਥੋਂ ਖਾ ਲੂਗਾ ਕੋਈ? ਜੇ ਹੁਣ ਪੰਜ ਸੌ ਰੁਪਈਆ ਦਿੱਤਾ, ਕੋਈ ਆਂਡੇ ਖਾ ਲੂ, ਕੋਈ ਜੂਸ ਪੀ ਲੂ, ਹਨਾ? ਪੰਜ ਸੌ ਰੁਪਈਆ ਕੋਈ ਜ਼ਿਆਦਾ ਚੀਜ਼ ਨਹੀਂ ਆ, ਪਰ ਢਿੱਡ ਭਰਨ ਜੋਗਾ ਹੈਗਾ।
ਹਾਂਜੀ ਹੂੰ
ਆਹ ਚੀਜ਼ ਆ, ਫਿਰ ਬੰਦਾ ਤਗੜਾ ਹੁੰਦਾ।
ਹਾਂਜੀ।
ਤੇ ਸੱਟ ਲੱਗੀ ਆ, ਇਹ ਕਵਰ ਨਹੀਂ ਹੁੰਦੀ ਉਂਗਲ। ਤੇ ਜੇ ਮੰਨ ਕੇ ਚੱਲ ਵੀਹਾਂ ਬਾਈਆਂ ਸਾਲਾਂ ਦੇ ਹੁੰਦੇ ਤੇ ਫਿਰ ਇਹ ਕਵਰ ਹੋ ਜਾਣੀ।
ਸਹੀ।
ਤੇ ਆਪਾਂ ਏਜ ਦਾ ਕਹਿੰਦੇ ਨਹੀਂ ਫਰਕ ਪੈਂਦਾ, ਪੈਂਦਾ ਵਾ।
ਭਾਈ ਬੜਾ ਬੜਾ ਉਸਤਾਦ। ਅੱਗੇ ਡੇਲੀ ਖੇਡੀ ਦਾ ਨਾ ਸਰੀਰ ਮਹਿਸੂਸ ਨਹੀਂ ਕਰਦਾ, ਜਿੰਨਾ ਮਰਜ਼ੀ ਜ਼ੋਰ ਮਾਰ ਦੇਣਾ।
ਮੈਂ ਕਹਿੰਦਾ ਇਹ ਕਈ ਰਾਤ ਭਲਾ ਕੀ ਹੁੰਦਾ, ਉਂਗਲਾਂ ਹੱਥ ਜਦੋਂ ਐ ਰਹਿੰਦੇ ਅੜ ਜਾਂਦੀ ਆ। ਉਹ ਜਦੋਂ ਮੈਂ ਉੱਠਦਾ ਬਾਥਰੂਮ ਤੋਂ ਕਰ ਐ ਕਹਿੰਦਾ ਕੜਿੱਕ ਹੋ ਕੇ ਬਾਹਰ ਨਿਕਲਦੀ ਆ। ਮੈਂ ਕਿਹਾ ਅਜੇ ਤੇ ਅਜੇ ਤੇ ਜਿਸ ਤਰ੍ਹਾਂ ਮੰਨ ਲਾ ਕਿ ਹੋਏ ਆ ਇੰਨੇ ਕ, ਤੇ ਗਾਂਹ ਜਾ ਕੇ ਕੜਿੱਕ ਕੜਿੱਕ ਕਿੱਥੋਂ ਨਿਕਲੂਗੀ, ਕਿੱਥੋਂ ਕਿੱਥੋਂ ਨਿਕਲੂਗੀ, ਹੈ ਹਨਾ?
ਸਹੀ ਗੱਲ ਹੈ। ਇਹ ਖਾਂਦੇ ਹੀ ਲੋਕ ਵਹਿੰਦੇ ਨਾ, ਇਹ ਪੈਸਾ ਆਉਂਦਾ ਖਾਂਦੇ ਆ।
ਕੱਲ ਰਾਣਾ ਗੁਰਜੀਤ ਕਹਿੰਦਾ ਵੀ ਏਦਾਂ ਤੁਹਾਨੂੰ ਸੋਹਣੇ ਲੱਗਦੇ ਆ ਪਲੇਅਰ, ਕਹਿੰਦੇ ਪਲੇਅਰ ਦਾ ਬੁਢਾਪਾ ਬੜਾ ਮਾੜਾ ਹੁੰਦਾ ਹੈ।
ਬਾਈ ਦੇ ਘਰਦਿਆਂ ਨੂੰ ਪੁੱਛੋ ਕਿ ਘਰ ਕਿੱਦਾਂ ਦਿਨ ਲੰਘਦਾ ਦਾ।
ਇਹ ਤੇ ਮੈਂ ਮੈਂ ਬਾਅਦ ਚ ਪਤਾ ਲੱਗੂ ਕੀ ਬਣਦਾ ਈ ਇਹ, ਅਜੇ ਤੇ ਜਵਾਨੀ ਆ, ਚੱਲੀ ਜਾਂਦਾ।
ਹੁਣ ਵੀ ਸਾਰੇ ਇੱਥੇ ਆਉਂਦੇ, ਚੱਲ ਹੱਸਦੇ ਖੇਡਦੇ ਇੱਕ ਦੂਜੇ ਨਾਲ ਨਾ ਮਹਿਸੂਸ ਨਹੀਂ ਕਰੀਦੇ ਕੋਈ ਪੀੜ ਪਾੜ, ਚੇਤਾ ਭੁੱਲ ਜਾਂਦਾ।
ਹਾਂ,
ਘਰ ਤੇ ਕੁੜੀਆਂ ਵੀ ਚੇਤਾ ਆਉਂਦੀਆਂ ਸਾਰੀਆਂ ਹੀ।
ਉੱਠਣ ਨੂੰ ਨੀ ਜੀ ਕਰਦਾ ਘਰੇ ਹਨਾ, ਸੁੱਤੇ ਰਹਿੰਦੇ ਨਾ।
ਆਹ ਸੱਚੀ ਗੱਲ ਆ।
ਆਹ ਸੁੱਤਾ ਰਹੇ।
ਜੇ ਗਰਾਊਂਡ ਚੱਲ ਗਏ ਤੇ ਗਰਾਊਂਡੋਂ ਆਣ ਕੇ ਬਾਅਦ ਚ ਦਿਨ ਸਾਰਾ ਸੁੱਤੇ ਲੰਘ ਜਾਂਦਾ।
ਹਾਂ, ਤੇ ਤੂੰ ਨੀ ਪਰਨਾ ਲਾਉਣ ਦੇ ਸਿਰ ਤੋਂ ਅੱਜ,
ਬਹੁਤ ਲੱਤ ਕੇ ਸਮਝੋ
ਏਦਾਂ ਭਾਂਡੂ ਰੱਖਦੇ ਹੁੰਦੇ ਸਿਰ ਦੇ ਉੱਤੇ।
ਉਹਨੇ ਸੈੱਟ ਆ ਪੂਰਾ। ਮੈਂ ਵੇਖਣ ਤੇ ਮੈਚ ਪਹਿਲਾਂ ਮੈਂ ਸ਼ੁਰੂ ਲਾ ਲੈਣਾ ਮੈਂ ਮੈਚ ਪਹਿਲੇ ਤੇ ਮੈਂ ਟਾਈਮ ਲੱਗ ਜਾਣਾ ਜੀ
ਹਾਂ, ਕਿੱਦਾਂ ਪਹਿਲਾ ਮੈਚ
ਹੈ। ਹਾਂ,
ਆਹ ਰੈਡੀ ਰੂਡੀ ਹੋ
ਹੋ ਗਏ ਬਸ।
ਹੋਰ। ਤੇ ਉਹ ਨਾਲੇ ਉਹ ਮੇਰੀ ਗੱਲ ਸੁਣੋ, ਗਿਰੀਆਂ ਉਹਨਾਂ ਜਿੰਨਾ ਪੈਸੇ ਪਾਏ ਉਹਨਾਂ ਦਾ ਨਾਂ ਨੂੰ ਕੀ ਹੈ?
ਵਧੀਆ ਵਧੀਆ।
ਮੈਨੂੰ ਤੇ ਨਾਂ ਦਾ ਨਹੀਂ ਪਤਾ।
ਉਹਦਾ ਨਾਮ ਜਸਵਿੰਦਰ ਸਿੰਘ ਆ ਤੇ ਪਿੱਛੋਂ ਇੱਥੋਂ ਰਹਿਣ ਵਾਲੇ ਵਲਟੋਹੇ ਦੇ ਤੇ ਰਹਿੰਦੇ ਆ ਲੁਧਿਆਣੇ।
ਅੱਛਾ,
ਉਹਨਾਂ ਦਾ ਕੰਮ ਆ ਸਟੀਲ ਦੇ ਗਰਿੱਲਾਂ ਨੀ ਜਿਹੜੀਆਂ, ਇਹਨਾਂ ਦਾ ਉਹ ਕੰਮ ਹੈ ਉਹਨਾਂ ਦਾ।
ਆਹੋ, ਸਟੀਲ ਦੀਆਂ ਗੱਲਾਂ ਬਣਾਉਂਦੇ ਆ, ਬੂਹੇ ਵੀ ਬਣਾਉਂਦੇ ਆ, ਬੂਹੇ ਵੀ।
ਹਾਂ ਹਾਂ, ਸਾਰਾ ਕੁਝ ਬਣਾਉਂਦੇ ਉਹ। ਹਾਂਜੀ।
ਚੱਲ ਫਿਰ ਉਹਨਾਂ ਨੂੰ ਇੱਕ ਹੋਰ ਡਿਮਾਂਡ ਕਰਦੇ ਆ, ਅਸੀਂ ਘੋੜੀਆਂ ਰੱਖਣੀਆਂ ਫਿਰ।
ਬੂਹਾ ਦਿਓ ਬਣਾ ਕੇ ਸਾਨੂੰ।
ਹਾਂ,
ਨਹੀਂ ਵਧੀਆ ਬੰਦੇ ਯਾਰ, ਉਹਨਾਂ ਨੇ ਵੀ ਚਲੋ ਭੈਣ ਭਰਾ ਇਦਾਂ ਹੀ ਸਪੋਰਟ ਕੀਤੀ ਉਹਨਾਂ। ਪੰਜੀ ਹਜ਼ਾਰ ਰੁਪਏ ਭੱਜਿਆ, ਪੰਜੀ ਹਜ਼ਾਰ।
ਪੰਜੀ ਰੁਪਏ ਪਾਣੇ
ਬਾਕੀ ਗਿਰੀਆਂ ਲੈ ਆਏ ਹੁਣ ਸਾਰਾ ਕੁਝ ਲੈਂਦੀਆਂ।
ਲੈ ਆਂਦੇ, ਲੈ ਆਂਦੇ ਆ ਗਿਰੀਆਂ ਲੈ ਆਂਦੇ, ਘਿਓ ਲੈ ਆਂਦਾ, ਗਿਰੀਆਂ ਲੈ ਆਂਦੀਆਂ ਤੇ ਨਾਲ ਘਿਓ ਲਿਆਂਦਾ।
ਬਾ ਠੀਕ ਹੈ, ਬਾ ਠੀਕ।
ਹਾਂਜੀ
ਭਲਾ ਕੀ ਚੱਕਰ ਹੈ, ਜਿਹਦਾ ਵੀ ਕੋਈ ਪੈਸਾ ਆਪਾਂ ਨੂੰ ਆਉਂਦਾ ਨਾ, ਜਿੱਦਾਂ ਮਰਜੀ ਇਹ ਕੋਈ ਵੀ ਚੀਜ਼ ਹੁੰਦੀ ਆ, ਬੜੀ ਜ਼ਿੰਮੇਵਾਰੀ ਵਾਲੀ ਚੀਜ਼ ਹੁੰਦੀ ਆ ਨਾ, ਤੇ ਉਹ ਜਵਾਕਾਂ ਦੇ ਮੂੰਹ 'ਚ ਜਾਵੇ ਹਨਾ।
ਹਾਂਜੀ, ਇਸੇ ਕਰਕੇ ਆਪਾਂ ਘਰ ਲਿਆ ਦਸ ਹਜ਼ਾਰ ਆਪਾਂ ਮਹੀਨੇ ਦੇ ਰੈਂਟ ਤੇ ਬਾਰਾਂ ਹਜ਼ਾਰ, ਤੇ ਠੀਕ ਸਾਰੇ ਇਕੱਠੇ ਕਰਨੇ ਨਾ ਕਿ ਇਕੱਲੇ ਇਕੱਲੇ ਨੂੰ ਜਾ ਕੇ ਨਹੀਂ ਫੜਾਈ ਜਾਂਦੀ ਖੁਰਾਕ, ਇਸੇ ਕਰਕੇ ਕੀਤਾ।
ਹਾਂ ਆਹੋ ਆਹੋ, ਨਹੀਂ ਨਹੀਂ ਬਿਲਕੁਲ ਬਿਲਕੁਲ। ਹਾਂ ਜੇ ਕੋਈ ਭੈਣ ਭਰਾ ਕੋਈ ਵੀ, ਹੁਣ ਮੈਂ ਭਲਾ ਕੀ ਕਰਨ ਦਿਆਂ, ਮੈਂ ਕਿਹਾ ਵੀ ਤਿੰਨ ਚਾਰ ਸੱਤ ਅੱਠ ਮੁੰਡੇ ਹੋਣੇ ਜਿਹੜੇ ਮਜ਼੍ਹਬੀਆਂ ਸਿੰਘਾਂ ਦੇ ਮੁੰਡੇ ਬਣਨ ਵਾਲੇ ਹੈਗੇ ਹਨ ਕਿ ਨਹੀਂ ਹੈਗੇ ਨਾ।
ਬਹੁਤ। ਹਾਂਜੀ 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 ਬਹੁਤ। ਹਾਂਜੀ,
ਉਹਦੇ ਚੀਚੇ ਵਾਲਾ ਮੁੰਡਾ ਖੁੱਚ ਜੀ ਫੜਦਾ ਨਾ ਦੋ ਨੰਬਰ ਤੋਂ ਜਿਹੜਾ, ਉਦਣ ਉਹਨੂੰ ਫੜਿਆ ਉਹਨੇ, ਉਹਨੂੰ ਦੂਜੇ ਨੂੰ ਸਹਿਲ ਉਹਨੂੰ ਫੜਿਆ ਆਪਣੇ ਨੂੰ, ਉਹ ਦੂਜੇ ਮੁੰਡੇ ਨੂੰ ਯਾਰ ਆਪਣੇ ਉਹਨੂੰ ਨਹੀਂ ਫੜਿਆ ਦੂਜੇ ਨੂੰ, ਕੀ ਉਹਦਾ ਨਾਂ ਹੀ ਪੂਲੇ ਵਾਲੇ ਨੂੰ।
ਘੱਲੀ ਨੂੰ ਔੜ ਆ ਗਿਆ, ਆ ਗਿਆ ਮਾਰ। ਆਹੋ।
ਉਹ ਮੁੰਡਾ ਜਿਹੜਾ ਕਿੱਡਾ ਵਧੀਆ ਬਣਨ ਵਾਲਾ ਮੁੰਡਾ, ਜਵਾਨ ਕਿੱਡਾ, ਤੇ ਜੇ ਉਹ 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 ਮੁੰਡਾ ਬਣਨ ਵਾਲਾ ਸੀ, ਤੇ ਉਹ ਮੈਨੂੰ ਉਦਣ ਕੀ ਕਹਿੰਦਾ, ਕਹਿੰਦਾ ਭਲਵਾਨ ਜੀ ਮੈਂ ਵੀ ਦਿਹਾੜੀ ਜਾਂਦਾ ਤੇ ਫਿਰ ਮੈਂ ਆਉਣਾ, ਤੇ ਜੇ ਉਹੋ ਜਿਹੇ ਬੰਦੇ ਨੂੰ ਖੁਰਾਕ ਖਰੂਕ ਖਵਾਈਏ, ਉਹਨੂੰ ਜਾਂ ਰੱਖ ਰੁੱਖ ਲਈਏ ਕਿਤੇ ਉਹੋ ਜਿਹੇ ਨੂੰ।
ਹੂੰ, ਉਹ ਆ ਜਵਾਨ ਮੁੰਡਾ ਬੜਾ ਵਧੀਆ, ਉਹ ਪੂਰੀ ਬੜੀ ਵਧੀਆ ਉਹ। ਹਾਂ, ਆ ਉਹਨੂੰ ਰੱਖ ਲਈਏ ਇੱਕ ਜਿੱਦਾਂ ਮੱਖਣ ਮੁੰਡਾ, ਉਹ ਵਿਚਾਰੇ ਨੇ ਮੱਖਣ ਮੁੰਡੇ ਵਿਚਾਰੇ ਨੇ ਉਹਨੇ ਜਾ ਕੇ ਨਾ ਉਹਨੇ ਆੜ੍ਹਤ ਤੋਂ ਪੈਸੇ ਫੜ ਕੇ ਨਾ ਆਂਦਾ ਮੈਂ ਸੀਜ਼ਨ ਲਾਉਣਾ, ਤੇ ਅੱਠ ਤੋਂ ਸੱਤ ਹਜ਼ਾਰ ਰੁਪਏ ਲੈ ਕੇ ਤੇ ਆਂਦਾ ਕਿ ਮੈਂ ਗਿਰੀਆਂ ਗੁਰੀਆਂ ਖੁਰਾਕ ਖਰੂਕ ਲਿਆਉਣਾ, ਘਿਓ ਘਿਓ ਆਂਦਾ।
ਆ ਮੱਖਣ ਵੀ ਵਧੀਆ ਨਹੀਂ ਗਿਰੀਆਂ ਤੇ ਆਪਾਂ ਦੇ ਪੀਏ ਉੱਥੋਂ ਗਿਰੀਆਂ।
ਮੈਂ ਇੱਥੋਂ ਪੀਆ ਕਰ ਜਿੰਨੇ ਮਰਜੀ।
ਨਹੀਂ ਨਹੀਂ ਤੇ ਗਿਰੀਆਂ ਤੇ ਰਗੜਾ ਆਉਂਦਾ ਨਹੀਂ, ਪੀਂਦਾ ਨਹੀਂ ਉਹਦੇ ਨੇ,
ਆਹੋ, ਵੀ ਤੜਕੇ ਨਹੀਂ ਨਾ ਆ ਜਾਂਦਾ ਉਹ, ਇੱਥੋਂ ਨਾਰ ਲਈਦਾ ਵਾ ਤੜਕੇ ਤੋਂ ਤੇਰੇ ਤੋਂ ਆਇਆ ਨਹੀਂ ਜਾਂਦਾ।
ਤੜਕੇ ਕਿਉਂ ਨਹੀਂ ਆਉਂਦਾ ਉਹ?
ਆਹੋ, ਤੜਕੇ ਲਾਓ।
ਨਹੀਂ ਉਹਨੂੰ ਕਹੇ ਤੜਕੇ ਆਇਆ ਕਰ, ਸ਼ਾਮਾਂ ਨੂੰ ਭਾਵੇਂ ਉਹਨੂੰ ਕਹੇ ਨਾ ਆਇਆ ਕਰ ਤੂੰ। ਮੈਂ ਤੁਹਾਨੂੰ ਦੱਸਦਾ ਗੱਲ ਸੁਣ, ਜਿਹੜੇ ਮੁੰਡੇ ਚੰਗੇ ਆ ਨਾ, ਜਿਹੜੇ ਤੁਹਾਨੂੰ ਪਤਾ ਵੀ ਮੁੰਡੇ ਵਧੀਆ, ਜਿਹੜੇ ਛੋਟੇ ਉਹਨਾਂ ਨੂੰ ਰਹਿਣ ਦਿਓ, ਜਿਹੜੇ ਮੁੰਡੇ ਚੰਗੇ ਚੰਗੇ ਆ ਨਾ ਬਣਨ ਵਾਲੇ ਆ, ਵੀਹ ਮੁੰਡੇ ਕੱਢ ਲਓ, ਵੀਹ ਪੱਚੀ ਮੁੰਡੇ, ਉਹਨਾਂ ਨੂੰ ਕਹੇ ਕਿ ਤੁਸੀਂ ਦਿਨੇ ਭਾਵੇਂ ਨਾਗਾ, ਸ਼ਾਮਾਂ ਨੂੰ ਨਾਗਾ ਕਰ ਲਓ, ਦਿਨੇ ਨਾਗਾ ਨਹੀਂ ਕਰਨਾ, ਉਹਨਾਂ ਨੂੰ ਦਿਨੇ ਖੜਾਇਆ ਕਰੋ।
ਹਾਂ ਹੂੰ ਹੂੰ ਉਹਦਾ ਕੀ ਕਰਦੇ ਆ, ਲਾਭ ਲੈਂਦੇ ਨੇ ਇੱਕ ਦੂਜੇ ਦਾ, ਕਿ ਜਿੱਦਾਂ ਹੁਣ ਮੋਟਰਸਾਈਕਲ ਦਾ ਨਹੀਂ ਉਹਨਾਂ ਤੇਰੇ ਦਾ ਨਾ ਪੂਰਾ ਫੜਦਾ, ਜਿੱਦਾਂ ਰੋਜ਼ ਸੌ ਦਾ ਤੇਲ ਨਹੀਂ ਸੁਤਰ ਆਉਂਦਾ, ਉਹ ਕਰਕੇ ਲਾਲਾ ਦੋ ਤਿੰਨ ਜਣੇ ਹੋ ਜਾਂਦੇ ਇਕੱਠੇ, ਸ਼ਾਮਾਂ ਨੂੰ ਆਉਂਦੇ ਆ, ਪੰਜਾਹ ਦਾ ਉਹਨਾਂ ਕੋਲੇ, ਦਿਨੇ ਔਖਾ ਹੋ ਜਾਂਦਾ।
ਹਾਂ ਆਹੋ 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 ਆਹੋ। ਅੱਛਾ ਵੀ ਤਿੰਨੇ ਜਾਣੇ ਇਕੱਠੇ ਰਲ ਰਲ ਕੇ ਆਉਂਦੇ ਆ।
ਹਾਂ, ਰਲ ਕੇ।
ਵੀ ਕੁੱਤਾ ਕੰਮ
ਹਾਂ, ਫਿਰ ਉਹਨਾਂ ਦੇ ਹਿਸਾਬ ਜੇ ਸੂਤਰ ਨਹੀਂ ਆਉਂਦਾ ਉਹਨਾਂ ਦਾ।
ਚਲੋ ਆ, ਜੱਟਾਂ ਦੇ ਘਟ ਗਿਆ ਕੰਮ, ਕਿਉਂਕਿ ਜੱਟਾਂ ਦਾ ਮੁੰਡਾ ਹੀ ਇੱਕ ਇੱਕ ਰਹਿ ਗਿਆ ਸਾਡਾ, ਤੇ ਅਸੀਂ ਕਬੱਡੀ ਕਿਹਨੂੰ ਖੜਾ ਲਾਂਗੇ? ਗੱਲਾਂ ਤੇ ਅਸੀਂ ਬੜੀਆਂ ਕਰਦੇ ਆਂ, ਸਾਡਾ ਇੱਕ ਇੱਕ ਮੁੰਡਾ ਵਾ ਤੇ ਕੀ ਕਰਾਂਗੇ ਹੁਣ? ਨਿੱਕੇ ਨੂੰ ਸੱਟ ਨਾ ਨਾ ਲੱਗਦੀ ਕਿਤੇ ਫਿਰ ਮਾਲਕ ਨੇ ਯਾਰ। ਮੈਂ ਇੱਕ ਤਰ੍ਹਾਂ ਹਿਸਾਬ ਲਾਉਣ ਡਿਆ ਦੂਜਾ ਮੇਰਾ ਕਿ ਮੁੰਡੇ ਤੇ ਬਾਲੇ ਹੁਣ ਅਸੀਂ ਨਾ ਤਿੰਨ ਭਰਾ ਸੀ ਤੇ ਸਾਡੇ ਹੁਣ ਤਿੰਨਾਂ ਦਾ ਇੱਕ ਇੱਕ ਆ, ਤੇ ਸਾਡੀ ਹਵੇਲੀ 'ਚ ਕਿਸੇ ਦੇ ਦੋ ਜਵਾਕ ਮੁੰਡੇ ਨਹੀਂ ਹੈਗੇ, ਸਾਰਿਆਂ ਦਾ ਇੱਕ ਇੱਕ ਹੀ। ਦੱਸ ਹੁਣ ਫਿਰ ਕਿੱਥੇ ਜਾਵਾਂਗੇ?
ਦੋ ਦੋ ਤਾਂ ਜ਼ਰੂਰੀ ਭਲਵਾਨ ਜੀ।
ਦੋ ਮੁੰਡੇ ਤੇ ਦੋ ਹੋਣ।
ਹਾਂਜੀ ਹਾਂ।
ਜਿਹਦਾ ਤੇ ਭਾਊ ਪਹਿਲੋਂ ਮੁੰਡਾ ਹੋ ਜਾਂਦਾ ਸੀ ਨਾ, ਉਹ ਕੱਖੋਂ ਨਹੀਂ ਲੈਂਦਾ, ਉਹ ਬਾਅਦ ਚ ਬ੍ਰੇਕ, ਪੱਕੀ ਬ੍ਰੇਕ, ਉਹ ਕਹਿੰਦਾ ਮੁੰਡਾ ਹੋ ਗਿਆ।
ਹਾਂਜੀ ਹਾਂਜੀ ਹਾਂਜੀ
ਤੇ ਜਿਹਦੀ ਪਹਿਲੋਂ ਕੁੜੀ ਹੁੰਦੀ ਉਹ ਜਵਾਕ ਲੈਣਾ ਹੀ ਪੈਂਦਾ ਉਹਨੂੰ, ਮਜਬੂਰੀ ਆ ਵੀ ਮੈਂ ਮੁੰਡਾ ਤੇ ਲਊਂਗਾ ਹੀ ਹੁਣ।
ਹਾਂਜੀ ਹਾਂਜੀ ਹਾਂ।
ਆਹ ਚੀਜ਼ ਹੀ
ਦੋ ਬੱਚੇ ਚਾਹੀਦੇ ਭਲਵਾਨ ਜੀ ਜ਼ਰੂਰੀ।
ਨਹੀਂ, ਦੋ ਤੇ ਚਾਹੀਦੇ ਮਾਲਕ ਸੱਚੇ ਪਾਤਸ਼ਾਹ। ਜੀ ਮਹਾਰਾਜ ਸੱਚੇ ਪਾਤਸ਼ਾਹ, ਪੀਰਾਂ ਦਾ ਪੀਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਬਹਾਦਰ ਬਾਬਾ, ਪੀਰਾਂ ਦਾ ਪੀਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ, ਸ੍ਰੀ ਗੁਰੂ ਅਰਜਨ ਦੇਵ ਜੀ, ਗੁਰੂ ਰਾਮਦਾਸ ਜੀ, ਪੀਰਾਂ।
ਰੈਫਰੀ ਵੀ ਕਹਿੰਦੇ ਐਨ ਚੋਟੀ ਦੇ ਹੈ। ਇੱਧਰ ਕਹਿੰਦੇ ਬਰਾੜ ਤੇ Gopi Frandipuria. Kabaddi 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 kabaddi. ਫੈਸਲਾ, ਫੈਸਲਾ। ਉਹ ਕਿਰਨ ਵਾਲਾ ਮਿਆਰਾ ਨਿਊਲਾ ਆਇਆ ਕਿ ਨਹੀਂ ਫਿਰ? ਗੁੱਜਰਾ ਆ ਦੁਨੀਆ ਨੇ ਕਹਿਣਾ ਯਾਰ ਵੀ ਉਹ ਤੇ ਮਾਲਵੇ ਦੇ ਵਿੱਚੋਂ ਆ ਕੇ ਅੱਜ ਚਿੱਤ ਕਰ ਗਏ ਇਹਨਾਂ ਨੂੰ, ਪਰ ਸਮੇਂ ਦੀ ਗੱਲ ਹੋਣੀ ਹੈ, ਆ ਸਮੇਂ ਦੀ ਗੱਲ ਹੋਣੀ ਹੈ। ਸੋਹਣੇ ਸਰੀਰ ਤੇ ਬਣੇ ਹੋਏ ਟੈਟੂ ਨੇ। ਆਓ ਸਾਹਮਣੇ ਮੇਰੇ ਮਿੱਤਰੋ, ਇੱਕ ਪਾਸੇ ਗੁਰਵੀਰ, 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 ਗੋਪੀ, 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 ਗੋਪੀ ਨੇ ਦੋ ਰੇਡ ਜਿੱਤਾਂ ਹਾਰਾਂ ਦੇ ਫੈਸਲੇ ਕਿਰਨਗੜ੍ਹ ਦੇ ਕਬੱਡੀ ਕੱਪ ਦੇ ਐਨ ਕੱਲ ਵੱਖਰੀ ਹੋਣੀ ਹੈ। ਕਿਹੜੀ ਟੀਮ ਫਾਈਨਲ ਖੇਡ ਜੂ, ਗੱਲ ਸਮੇਂ ਦੀ, ਗੱਲ ਸਮੇਂ ਦੀ। ਗੋਪੀ ਤੇ ਸੁਖਵੀਰ ਦੀ ਟੱਕਰ, ਗੋਪੀ ਤੇ ਸੁਖਵੀਰ ਦੀ ਟੱਕਰ ਮੇਰੇ ਮਿੱਤਰੋ।